ਆਈ ਨਹੀਂ ਲੋਟ ਆਉਂਦੀ। ਮੈਨੂੰ ਨਾ ਕੁੜੀ ਨੂੰ ਫੋਨ ਲਾਉਣਾ ਪਊਗਾ, ਉਹਨੂੰ ਦੱਸਦੀ ਆ, ਉਹਦੇ ਨਾਲ ਕਰਦੀ ਆ ਗੱਲ ਮੈਂ ਤਾਂ। ਹੈਂ, ਮੰਨਦੀ ਹੀ ਨਹੀਂ ਹੈਗੀ, ਕੋਈ ਮੰਨਦਾ ਹੀ ਨਹੀਂ ਹੈਗਾ। ਲੈ ਦੱਸ ਕਿੱਥੇ ਸੀ? ਆ ਸੀ। ਉਹ ਕੰਮਾਂ 'ਚ ਵੜੀ ਹੋਊਗੀ, ਉਹ ਕਿਹੜਾ ਛੇਤੀ ਚੱਕ ਲੂ ਮੇਰਾ ਫੋਨ। ਕੁੜੇ ਚੱਕ ਲੈ ਵੀਰ। ਹੈਲੋ, ਹਾਂ ਲਵਪ੍ਰੀਤ, ਸਤਿ ਸ੍ਰੀ ਅਕਾਲ। ਹਾਂ, ਮੈਂ ਤਾਂ ਠੀਕ ਆ, ਪਰ ਮੈਨੂੰ ਠੀਕ ਰਹਿਣ ਕਿੱਥੇ ਦਿੰਦੇ ਨੇ ਇਹ। ਆ ਤੇਰੇ ਵਾਲੀ ਭਰਜਾਈ ਦਵਾਈ ਲੈਣ ਜਾਂਦੀ ਸੀ, ਮੈਂ ਆਖਿਆ ਸੀ ਡੇਰੇ ਵਾਲੇ ਬਾਬੇ ਕੋਲੇ ਵਗ ਚੱਲ ਮੇਰੇ ਕੋਲ, ਮੇਰੇ ਨਾਲ। ਹਾਂ, ਉੱਥੇ ਲੈ ਕੇ ਗਈ ਸੀ ਮਸਾਂ। ਪਹਿਲਾਂ ਤਾਂ ਲੜਦੇ ਲੜਾਉਂਦੇ ਦੋਨੇ ਪਿਓ ਪੁੱਤਾਂ ਨੇ ਕਲੇਸ਼ ਕਰਿਆ ਹੈ, ਆਪ ਇਹਨੂੰ ਮਸਾਂ ਲੈ ਕੇ ਗਈ ਸੀ। ਜੇ ਹੁਣ ਲੈ ਕੇ ਗਈ ਤਾਂ ਉੱਥੇ ਜਾ ਕੇ ਨਾ ਤਾਂ ਬਾਬੇ ਦੇ ਪੈਰੀਂ ਹੱਥ ਲਾਏ, ਐਂ ਜਾ ਕੇ ਬਹਿ ਗਈ ਦੂਰ। ਬਾਬਾ ਕਹਿੰਦਾ ਮੈਂ ਹੱਥ ਦੇਖਣਾ। ਫੇਰ ਕਹਿ ਕਹਾ ਕੇ ਉਹਦੇ ਜਦੋਂ ਨੇੜੇ ਕਰੀ, ਮਾਂ ਤੂੰ ਭਾਈ ਹੱਥ ਦਿਖਾ ਦੇ ਬਾਬੇ ਨੂੰ, ਫੇਰ ਹੀ ਪਤਾ ਲੱਗੂਗਾ। ਹਾਂ, ਤੇ ਫੇਰ ਹੱਥ ਪਿੱਛੇ ਕਰ ਲਿਆ, ਕਹਿੰਦੀ ਮੈਂ ਤਾਂ ਹੱਥ ਹੀ ਨਹੀਂ ਦਿਖਾਉਂਦੀ ਆ ਕਿ। ਹਾਂ, ਹੋਰ ਹੁਣ ਬਾਬੇ 'ਚ ਵੱਡਾ ਬਾਬਾ ਆ ਗਿਆ ਸੀ, ਉਹਨੇ ਤਾਂ ਵੀਰ ਸਰਾਫ ਦੇ ਕੇ ਤੋਰਤੀ। ਹੁਣ ਆਪਣੇ ਘਰ ਦਾ ਭਲਾ ਕਿੱਥੇ ਹੋਊਗਾ? ਮੈਂ ਨਹੀਂ ਕਹਿੰਦੀ ਹੁਣ ਆਪਣੇ ਘਰ ਦਾ ਭਲਾ ਹੋਊਗਾ ਜਦੋਂ ਬਾਬੇ ਨੇ ਸਰਾਫ ਹੀ ਦੇਤਾ। ਹਾਂ, ਤੂੰ ਆ ਜਾ ਨਾਲ ਨਾ, ਤੂੰ ਮੇਰੀ ਗੱਲ ਤਾਂ ਸੁਣ ਲੈ ਪੜ ਗਏ, ਤੂੰ ਨਾਲ ਨਾਲ ਰਮਨ ਨੂੰ ਲੈ ਕੇ ਆਈ, ਉਹ ਮੁੰਡੇ ਦੇ ਨਾਲ ਵੀ ਗੱਲ ਕਰਨੀ ਹੈ। ਹਾਂ, ਉਹ ਤਾਂ ਆਪ ਉਹਦੀ ਕੁੱਛੜ ਚ ਵੜਿਆ ਹੋਇਆਗਾ ਮੁੰਡਾ ਜਾ ਵੀ, ਉਸੇ ਦੀ ਉਹਦੇ ਪੈਰ 'ਚ ਪੈਰ ਧਰਦਾ, ਉਹਦੀ ਸੁਣਦਾ, ਮੇਰੀ ਕਿੱਥੇ ਸੁਣਦੇ ਨੇ। ਹਾਂ ਠੀਕ ਹੈ, ਬਸ ਤੂੰ ਛੇਤੀ ਆ ਜੀ ਪੜ ਕੇ, ਜਦੋਂ ਵੀ ਮਰਜ਼ੀ ਅੱਜ ਆ ਜਾ, ਭਾਵੇਂ ਅਸਲ ਵਿੱਚ ਤਾਂ ਅੱਜ ਹੀ ਆ ਜਾ। ਆਹੋ, ਪੁੱਛ ਲੈ ਰਮਨੂ ਨੂੰ ਤੇ ਤੁਸੀਂ ਆ ਜਾਓ। ਬਸ ਠੀਕ ਹੈ, ਬਾਕੀ ਗੱਲਾਂ ਆਪਾਂ ਇੱਥੇ ਆ ਕੇ ਕਰਾਂਗੇ। ਚੰਗਾ ਚੰਗਾ, ਠੀਕ ਹੈ। ਹੁਣ ਆਊਗੀ ਲੋਟ, ਜਦੋਂ ਕੁੜੀ ਤੇ ਪ੍ਰਾਹੁਣਾ ਆ ਗਏ ਨਾ, ਫਿਰ ਇਹਦੀ ਬਣਾਉਣਗੇ ਰੇਲ। ਐ ਨਹੀਂ ਲੋਟ ਆਉਂਦੀ ਹੈਗੀ।
ਡੈਡੀ ਇੱਕ ਤਾਂ 1500 ਕੁੜਤਾ ਪਜਾਮਾ ਲਾ ਕੇ ਡੇਗ ਦਿੰਦਾ ਹੈਗਾ। ਦੱਸ ਰੁਪਈਆ ਪਤਾ ਨਹੀਂ ਕੋਈ ਬਣਦਾ ਪਤਾ ਨਹੀਂ ਨਾ। ਸਾਬਣਾਂ ਇੰਨੀਆਂ ਘਸਾਤੀਆਂ ਨੇ। ਲੈ ਡੈਡੀ ਆ ਵੀ ਗਏ।
ਓਏ ਪੁੱਤ, ਉਹ ਪੁੱਤ ਟਾਈਮ ਨਾਲ ਮੈਂ ਊਂ ਨਹੀਂ ਆਇਆ, ਮੈਂ ਊਂ ਨਹੀਂ ਆਇਆ, ਮੈਂ ਤਾਂ ਚਾਹ ਪੀਣ ਆਇਆਗਾ।
ਟਾਈਮ ਨਾਲੇ।
ਹਜੇ ਮੈਂ ਜਾਊਂਗਾ।
ਚਾਹ ਉੱਥੇ ਬਣਦੀ ਨਹੀਂ?
ਉਹ ਤੈਨੂੰ ਪੁੱਤ ਪਤਾ ਤਾਂ ਹੈਗਾ, ਨਵਾਂ ਜਿਹੜਾ ਚੇਲਾ ਹੈਗਾ, ਇਹਨੂੰ ਚਾਹ ਬਣਾਉਣੀ ਦੀ ਮੂਤ ਵਰਗੀ ਬਣਾ ਦਿੰਦਾ ਚਾਹ।
ਸਪੈਸ਼ਲ ਤਾਂ ਉੱਥੇ ਤੁਸੀਂ ਬੱਕਰੀਆਂ ਰੱਖ ਰੱਖੀਆਂ ਨੇ, ਕੋਈ ਚੱਜ ਦੀ ਚਾਹ ਉਹ ਤੋਂ ਬਣਵਾ ਲਿਆ ਕਰੋ, ਬੱਕਰੀ ਦਾ ਦੁੱਧ ਤਾਂ ਇੰਨਾ ਵਧੀਆ ਹੁੰਦਾ।
ਉਹ ਜੇ ਉਹਨੂੰ ਬਣਾਉਣੀ ਆਊ ਤਾਂ ਹੀ ਆ ਨਾ, ਜੇ ਹੁਣ ਮੈਂ ਆਪ ਬਣਾਉਣਾ ਉੱਥੇ ਚਾਹ, ਕੋਈ ਉੱਤੇ ਸੰਗਤ ਦੇ ਵਿੱਚੋਂ ਆ ਜੇ, ਅਗਲਾ ਕਹੂ ਬਾਬਾ ਆਪ ਹੀ ਲੱਗਾ ਪਿਆ।
ਉਹ ਤਾਂ ਊਂ ਹੀ ਰੱਖ ਰੱਖਿਆ ਡੈਡੀ, ਤੂੰ ਮੇਰੀ ਗੱਲ ਸੁਣ, 2 ਰੁਪਏ ਤੈਨੂੰ ਬਣਦੇ ਨਹੀਂ ਹੈਗੇ ਤੇ 5000 ਤੇ ਉਹ ਰੱਖ ਰੱਖੇ, ਉਹਨੂੰ ਕਿੱਥੋਂ ਦਿੰਦਾ ਹੋਏਗਾ ਤੂੰ?
ਓਏ ਪੁੱਤ, ਕੁਛ ਪਾਉਣ ਲਈ ਨਾ ਪਹਿਲਾਂ ਕੁਛ ਗਮਾਉਣਾ ਪੈਂਦਾ ਹੈਗਾ। ਹੁਣ ਮੇਰੀ ਗੱਲ ਸੁਣੋ, ਜੇ ਮੈਂ ਤੇ ਉਹ ਪਹਿਲਾਂ
ਕਿੰਨਾ ਕੁ ਟਾਈਮ ਗਵਾਈ ਜਾਣਾ? 10 ਸਾਲ ਹੋ ਗਏ ਗਵਾਉਂਦਿਆਂ ਨੂੰ।
ਉਹ ਪੁੱਤ ਫਿਰ ਮੇਰੀ ਗੱਲ ਸੁਣ, ਜੇ ਹੁਣ ਮੈਂ ਪਹਿਲੀਆਂ 'ਚ ਹੀ ਆ ਮਹਿਲ ਖੜੇ ਕਰ ਦੂੰ ਜਾਂ ਲੋਕਾਂ ਦਾ ਗਲ ਪਹਿਲੀਆਂ 'ਚ ਵੜ ਦੂੰ, ਫਿਰ ਵਿਸ਼ਵਾਸ ਉੱਠ ਜਾਂਦਾ ਹੈ।
ਮੈਂ ਤਾਂ ਇਹ ਕਹਿੰਨੀ ਆ, ਜਦੋਂ ਹੁਣ ਇਹੋ ਜਿਹੇ ਕੰਮ ਕਰਦਾ ਹੀ ਆ ਡੈਡੀ, ਕੋਈ ਚੱਜ ਦਾ ਛਾਪਾ ਮਾਰ ਆ ਘਰ ਤਾਂ ਪੈ ਜੇ। ਆ ਮੀਂਹ ਪਿਆ ਦੀ ਪਤਾ ਕਿੰਨਾ ਚੋਇਆ, ਇੰਨਾ ਬੁਰਾ ਹਾਲ ਹੋਇਆ ਦੱਸ।
ਆਪਾਂ ਜਦੋਂ ਕੋਈ ਵੱਡਾ ਕੰਮ ਕਰਨਾ ਹੁੰਦਾ ਹੈ, ਆਪਾਂ ਨੂੰ ਕਿਸੇ ਦੂਜੇ ਸ਼ਹਿਰ ਵੀ ਜਾਣਾ ਪੈਂਦਾ ਨਾ ਐਡੀ ਦੂਰ ਚੱਲ ਕੇ। ਉਹੀ ਕੰਮ ਪੁੱਤ ਇਹ ਹੈਗਾ, ਲੋਕਾਂ ਦਾ ਵਿਸ਼ਵਾਸ ਜਿੱਤਣ ਲਈ ਸਮਾਂ ਲੱਗਦਾ ਹੈਗਾ।
ਕਿੰਨਾ ਕੁ ਸਾਰੀ ਜ਼ਿੰਦਗੀ ਮੈਨੂੰ ਲੱਗਦਾ ਮੈਂ ਤਾਂ ਬੁੜੀ ਹੋ ਜਾਊਂਗੀ, ਫੇਰ ਬਣੂਗਾ ਲੋਕਾਂ ਦੇ ਵਿਸ਼ਵਾਸ ਤੁਹਾਡਾ।
ਓਏ ਪੁੱਤ ਦੇਖੀ ਸਹੀ, ਇੱਕੋ ਦਿਨ ਨਾ ਇਹੋ ਜਿਹਾ ਮੋਟਾ ਹੱਥ ਮਾਰੂੰਗਾ, ਲੋਕਾਂ ਦਾ ਵਿਸ਼ਵਾਸ ਬਣਨ ਲੱਗ ਗਿਆ।
ਮੈਨੂੰ ਐਂ ਦੱਸ, ਅੱਜ ਕੋਈ ਦਿਹਾੜੀ ਬਣੀ ਹੈ ਜਾਂ ਨਹੀਂ? ਸੂਟ ਲੈ ਕੇ ਆਉਣਾ ਮੈਂ, ਵਰਤ ਆਈ ਜਾਂਦੇ ਨੇ ਅੱਗੇ।
ਕੋਈ ਨਾ ਪੁੱਤ, ਤੇਰੇ ਜੋਗੇ ਤਾਂ ਨਾ ਮੈਂ ਪੈਸੇ ਹੱਥਾਂ ਨੂੰ ਲੈ ਕੇ ਆਉਂਗਾ। ਤੇ ਨਾਲੇ ਜਿਹੜੀ ਤੂੰ ਆਹ ਗੱਲ ਕਹਿੰਦੀ ਸੀ ਨਾ ਚੇਲੇ ਵਾਲੀ, ਵੀ ਇਹੋ ਜਿਹਾ ਰੱਖਿਆ ਕਿਉਂ ਹੈ, ਜੇ ਮੈਂ ਹੁਸ਼ਿਆਰ ਚੇਲਾ ਰੱਖ ਲਿਆ, ਅਗਲਾ ਕੱਲ ਨੂੰ ਮੇਰੇ ਹੀ ਉੱਤੋਂ ਦੀ ਪੈ ਜੇ, ਇਹ ਫਰਕ ਹੁੰਦਾ ਹੈਗਾ।
ਹਾਂ, ਹਾਂ, ਐਂ ਤਾਂ ਮੈਨੂੰ ਪਤਾ ਡੈਡੀ, ਐਂ ਤਾਂ ਤੁਸੀਂ ਦਿਮਾਗ ਵਾਲੇ ਹੋ, ਕੋਈ ਵੀ ਕੰਮ ਕਰਦੇ ਹੋ ਸੋਚ ਸਮਝ ਕੇ ਕਰਦੇ ਹੋ, ਇੰਨਾ ਤਾਂ ਮੈਨੂੰ ਪਤਾ। ਪਰ ਮੈਂ ਤਾਂ ਐਂ ਕਹਿੰਦੀ ਆ ਵੀ ਜੇ ਇਹ ਕੰਮ 'ਚ ਤੁਸੀਂ ਪਏ ਹੋ ਹਨਾ, ਬਦਨਾਮੀ ਵੀ ਬਹੁਤ ਹੁੰਦੀ ਹੈ ਇਹ 'ਚ, ਤੈਨੂੰ ਪਤਾ ਹੈ, ਤੇ ਸਰਦਾ ਵੀ ਲੋਕਾਂ ਦੀ ਬਹੁਤ ਹੁੰਦੀ ਹੈ ਇਹ ਕੰਮ 'ਚ। ਪਰ ਜੇ ਬੰਦੇ ਨੂੰ ਕੁਝ ਬਣੇ ਹੀ ਨਾ ਸਾਰੀ ਉਮਰ 'ਚ, ਫਿਰ ਫਾਇਦਾ ਵੀ ਕੀ ਹੈ? ਇੱਕ ਤੁਹਾਡੇ ਵਾਲਾ ਮੁੰਡਾ ਦੇਖ ਲਓ, ਉਹ ਨੀ ਡੱਕਾ ਤੋੜਦਾ ਹੈਗਾ, ਤੁਸੀਂ ਹੋ ਹੁਣ ਜਿਹੜਾ ਸਾਰਾ ਕੁਝ ਚਲਾਈ ਜਾਂਦੇ ਹੋ ਘਰ ਦਾ।
ਆਪਣਾ ਖਰਚ ਚੱਲੀ ਜਾਂਦਾ ਨਾ।
ਹਾਂ,
ਹੁਣ ਤੂੰ ਐਂ ਦੇਖੀ, ਮੈਨੂੰ ਨਾ ਮੋਹਾਲੀਓਂ ਫੋਨ ਆਇਆ ਸੀ, ਬਹੁਤ ਵੱਡੀ ਪਾਰਟੀ ਹੈ ਇੱਕ।
ਅੱਛਾ,
ਉਹਨਾਂ ਨੂੰ ਮੈਂ ਜਿਵੇਂ ਦੱਸਿਆ ਸੀ, ਉਹ ਕੁਦਰਤੀ ਉਹਨਾਂ ਦਾ ਕੰਮ ਗਿਆ ਬਣ। ਉਹਨਾਂ ਨੇ
ਜਿਵੇਂ ਮੈਂ ਤੈਨੂੰ ਦੱਸਦੀ ਹੁੰਨੀ ਆ ਡੈਡੀ, ਉਵੇਂ ਕਰਦਾ ਹੁੰਦਾ ਤੂੰ?
ਹਾਂ।
ਉਹ ਤਰੀਕੇ ਜੇ ਵਰਤਿਆ ਕਰ, ਉਹਦੇ ਨਾਲ ਜ਼ਿਆਦਾ ਵਿਸ਼ਵਾਸ ਬਣ ਜਾਂਦਾ ਲੋਕਾਂ ਦਾ।
ਉਹ ਮੇਰੀ ਗੱਲ ਸੁਣ ਪੁੱਤ, ਇਹ ਲੋਕ ਲੁੱਟਣ ਨੂੰ ਪਏ ਨੇ, ਠੀਕ ਹੈ, ਲੋਕ ਲੁੱਟਣ ਨੂੰ ਪਏ ਨੇ।
ਹੂੰ।
ਮੈਂ ਜਿੰਨੇ ਪਖੰਡ ਕਰੂੰਗਾ ਉਨੀ ਸੰਗਤ ਜ਼ਿਆਦਾ ਜੁੜੂ। ਤੂੰ ਫੇਰ ਦੇਖੀ ਨੋਟਾਂ ਦੇ ਲੱਗਦੇ ਢੇਰ।
ਮੈਂ ਵੀ ਪੂਰੀ ਕੋਸ਼ਿਸ਼ ਕਰ ਰੱਖਿਆ। ਤੂੰ ਜਿਹੜੀ ਰੀਲ ਜੀ ਪਾਈ ਤੀ, ਮੈਂ ਤਾਂ ਸਟੇਟਸ ਵੀ ਲਾਤਾ ਤੀਗਾ, ਮਹਾ ਵੀ ਆ ਬਾਬਾ ਹੈਗਾ ਇੱਥੇ ਮਿਲੋ।
ਹਾਂ
ਮੈਂ ਵੀ ਗਈ ਸੀ, ਮੈਨੂੰ ਇੱਕ ਦੋ ਜਣੀਆਂ ਨੇ ਪੁੱਛਿਆ ਵੀ, ਕਹਿੰਦੇ ਵੀ ਕਿਵੇਂ ਆ ਬਾਬਾ?
ਹਾਂ,
ਮੈਂ ਕਹੂੰਗੀ ਬਈ ਮੈਂ ਉਹਨਾਂ ਨੂੰ ਕਿਹਾ, ਮਹਾ ਮੇਰੇ ਤਾਂ ਹਰੇਕ ਵਿਸ਼ ਪੂਰੀ ਹੋਈ ਆ ਬਈ ਇਹਦੇ ਕੋਲੇ ਆਉਣਗੀਆਂ ਲੱਗਦਾ ਤੇਰੇ ਕੋਲੇ ਉਹ।
ਇੱਕ ਮੈਂ ਤੈਨੂੰ ਹੋਰ ਦੱਸਦਾ, ਜਿਹੜੀਆਂ ਤਾਂ ਮੰਨ ਲੈ ਆਪਣੇ ਇੱਥੋਂ ਦੀਆਂ ਨੇ, ਉਹਨਾਂ ਨੂੰ ਤਾਂ ਪਤਾ ਵੀ ਤੂੰ ਮੇਰੀ ਨੂੰਹ ਹੈ।
ਹਾਂ,
ਜਿਹੜੇ ਤੇਰੇ ਕੋਈ
ਨਾ ਨਾ, ਇੰਸਟਾਗ੍ਰਾਮ ਤੇ ਲਾਈ ਸੀ ਮੈਂ ਤਾਂ।
ਚਲ ਉਹ ਤਾਂ ਤੂੰ ਛੱਡ, ਜਿਹੜੀ ਮੈਂ ਤੈਨੂੰ ਗੱਲ ਸਮਝਾਉਣਾ, ਜਿਹੜੀਆਂ ਮੰਨ ਲੈ ਮੈਨੂੰ ਜਾਣਦੀਆਂ ਨਹੀਂ ਵੀ ਤੂੰ ਮੇਰੀ ਨੂੰਹ ਹੈਗੀ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਬੁੜੀਆਂ ਕੋਲੇ ਤੂੰ ਵੀ ਪਖੰਡ ਕਰ ਦਿਆ ਕਰ, ਊਂ ਹੀ ਕਹਿ ਦਿਆ ਕਰ ਵੀ ਲੈ ਤਾਂ ਮੈਂ ਤਾਂ ਭਾਈ ਬਾਬੇ ਦੀ ਚੌਂਕੀ ਤੇ ਗਈ ਸੀ ਉੱਥੇ।
ਮੈਂ ਤਾਂ ਕਹਿੰਨੀ ਆ, ਕਿਉਂ ਨਹੀਂ ਕਹਿੰਦੀ?
ਫੇਰ ਦੇਖੀ।
ਮੈਂ ਤਾਂ ਸਾਰਾ ਦਿਨ ਬਾਲੂ ਬਾਬੇ ਦੀ ਜੈ, ਬਾਲੂ ਬਾਬੇ ਦੀ ਜੈ ਐਂ ਪਾਉਂਦੀ ਰਹਿੰਦੀ ਆ ਸਟੇਟਸ ਤਾਂ।
ਜਿੰਨੀ ਤੂੰ ਬਾਲੂ ਬਾਬੇ ਦੀ ਜੈ ਜੈ ਵੱਧ ਕਰੀ ਜਾਏਂਗੀ ਨਾ, ਓਨੀ ਨੋਟਾਂ ਦੀਆਂ ਗੁੱਠੀਆਂ ਐ ਆਉਣਗੀਆਂ ਆਪਣੀ ਝੋਲੀ 'ਚ।
ਹਾਂ। ਉਹ ਤਾਂ ਪਤਾ ਡੈਡੀ, ਹੁਣ ਟਾਈਮ ਵੀ ਲੰਘੀ ਜਾਂਦਾ ਆ, ਨਾਲ ਦਿਆਂ ਨੇ ਵੀ ਕੋਠੀ ਪਾ ਲਈ, ਉਧਰ ਨਾਲ ਦਿਆਂ ਨੇ ਕੋਠੀ ਪਾ ਲਈ, ਇਕੱਲੇ ਆਪਾਂ ਰਹਿ ਗਏ, ਪਤਾ ਨਹੀਂ ਕਦੋਂ ਪਊਗੀ।
ਓਏ ਕੋਈ ਨਾ ਪੁੱਤ, ਤੈਨੂੰ ਵੀ ਕੋਠੀ ਵਧੀਆ ਪਾ ਕੇ ਦਊਂ, ਬਸ ਇੱਕ ਵਾਰੀ ਮੈਨੂੰ ਮੋਟਾ ਤੇ।
ਨਾਲੇ ਤੜਕੀ ਮੇਰੀ ਉਹਦੇ ਨਾਲ ਲੜਾਈ ਹੋ ਕੇ ਹਟੀ ਹੈਗੀ, ਉਹ ਗੇਲੋ ਹੈਗੀ ਜਿਹੜੀ।
ਕਿਉਂ, ਕੀ ਕਹਿੰਦੀ ਸੀ?
ਕਹਿੰਦੀ ਤੇਰੇ ਬਾਪ ਨੇ ਕੀ ਪਖੰਡ ਫੜ ਰੱਖਿਆ ਹੈਗਾ, ਉੱਥੇ ਬੈਠੇ ਹੈਗਾ, ਜਗ੍ਹਾ ਘੇਰ ਰੱਖੀ ਹੈ ਸਰਕਾਰੀ, ਪਤਾ ਨਹੀਂ ਕੀ ਕੁਛ ਬੋਲੀ। ਮੈਂ ਤਾਂ ਕਿਹਾ, ਮੈਂ ਤਾਂ ਭਾਈ ਮਹਾਂ ਦੇ ਤੋਂ ਮਾੜੇ ਬਚਨ ਕਢਵਾਉਂਗੀ ਮੇਰੇ ਬਾਪ ਤੋਂ, ਮੋਦੀ ਤਾਂ ਹਰੇਕ ਗੱਲ ਪੂਰੀ ਹੁੰਦੀ ਹੈ।
ਬਾਪ ਉਹਨੂੰ ਡਰਾਉਣਾ ਸੀ ਪੂਰਾ ਧਰ ਕੇ, ਮੁੜ ਕੇ ਬੋਲਦੀ ਨਾ।
ਡਰਾਈ ਹੈ ਮੈਂ। ਹਾਂ, ਪਖੰਡੇ ਸਮਝਦੇ ਨੇ ਤਾਂ ਤੈਨੂੰ।
ਤੂੰ ਨਾ ਕੁਛ ਨਾ ਕੁਛ ਕਰਿਆ ਹੀ ਉਹਨਾਂ ਦੇ ਘਰੇ, ਫੇਰ ਦੇਖੀ ਫਿਰ ਭੱਜੂ ਨਾਲੇ ਉੱਥੇ।
ਮੈਂ ਤਾਂ ਇਹੀ ਕਹਿੰਦੀ ਸੀ, ਕੋਈ ਤਵੀਤ ਜਾਂ ਦੇ ਦੀ ਮੈਨੂੰ ਬਣਾ ਕੇ, ਘਰੇ ਡਿੱਗ ਆਉਂਗੀ ਮੈਂ, ਆਪੇ ਭੱਜੀ ਆਊ ਤੇਰੇ ਕੋਲ ਨਾਲ ਦੇਖੀ।
ਉਹ ਲੈ, ਤਵੀਤ ਤਵੀਤ ਉੱਥੇ ਵਾਧੂ ਪਏ ਨੇ ਮੇਰੇ ਕੋਲੇ।
ਹਾਂ।
ਮੈਂ ਉਹ ਜਵਾਕ ਜਿੱਤੋਂ ਲਿਖਿਆ ਸੀ, ਕੋਰ ਕੰਡੇ ਜੇ ਮਰਵਾਤੇ, ਇਹਨਾਂ ਨੂੰ ਕੀ ਪਤਾ ਲੱਗਦਾ, ਇਹਨਾਂ ਨੂੰ ਤਾਂ ਵੀ ਉਰਦੂ ਚ ਲਿਖਿਆ।
ਤੇ ਮੇਰੀ ਗੱਲ ਸੁਣ ਡੈਡੀ, ਅੱਜ ਮੈਂ ਸੱਚ ਬੈਠੀ ਬੈਠੀ ਸੋਚੀ ਜਾਂਦੀ ਸੀ, ਮੇਰੇ ਕੋਲ ਸਕੀਮ ਹੈ ਇੱਕ।
ਹਾਂ।
ਤੇਰੇ ਕੋਲੇ ਬੰਦੇ ਕਿੱਦੇ ਆਉਣਗੇ ਜ਼ਿਆਦੇ ਐ ਦੱਸ?
ਜ਼ਿਆਦੇ ਬੰਦੇ ਤਾਂ ਇੱਕ ਦੋ ਦਿਨ ਦਾ ਹੀ ਟਾਈਮ ਦਿੱਤਾ ਮੈਂ।
ਤੂੰ ਮੈਨੂੰ ਕਰਦੀ ਫੋਨ ਤੇ ਮੈਂ ਆਉਂਗੀ ਫਿਰ ਉੱਥੇ, ਫਿਰ ਉੱਥੇ ਆ ਕੇ ਮੈਂ ਜਾਦੂ ਦਿਖਾਉਂ ਤੈਨੂੰ, ਫਿਰ ਦੇਖੀ ਤੇਰੇ ਪਿੱਛੇ ਜਨਤਾ ਲੱਗਦੀ।
ਹਾਂ। ਹਾਂ। ਫਿਰ ਤਾਂ ਗੱਲ ਹੀ ਬਣ ਜੀ।
ਹਾਂ।
ਜੇ ਪੁੱਤ ਤੂੰ ਇਹ ਮਦਦ ਕਰ ਦੇ, ਫਿਰ ਤਾਂ ਦੇਖੀ ਸਹੀ।
ਕਰੂੰਗੀ ਲੈ, ਕਾਰੋਬਾਰ ਤੇਰੇ ਇਕੱਲੇ ਦਾ ਥੋੜੀ ਹੈ, ਆਪਣਾ ਸਾਰੇ ਟੱਬਰ ਦਾ ਕਾਰੋਬਾਰ ਹੈ।
ਓਏ ਹੋਰ ਪੁੱਤ, ਕੋਈ ਚਾਰ ਪੈਸੇ ਇਕੱਠੇ ਆ ਜਾਣ ਆਪਣੇ ਕੋਲੇ, ਘਰ ਬਣਾ ਦਿਆਂ।
ਹਾਂ।
ਦੇਖ, ਸਭ ਤੋਂ ਪਹਿਲਾਂ ਤੂੰ ਮੈਨੂੰ ਕਿਹਾ ਸੀ ਵੀ ਡੈਡੀ ਮੈਨੂੰ ਰਸੋਈ ਵਧੀਆ ਚਾਹੀਦੀ ਹੈ, ਤੈਨੂੰ ਵਧੀਆ ਹੀ ਬਣਾ ਕੇ ਦਊਂ ਮਹਿੰਗੀ ਜਮਾਂ।
ਹੋਰ ਉਹ ਚ ਤਾਂ ਸਾਹ ਘੁੱਟਦਾ ਡੈਡੀ ਮੇਰਾ, ਇੰਨੀ ਗਰਮੀ ਹੈ, ਇੰਨੀ ਗਰਮੀ, ਸੌਣ ਲੱਗੇ ਪੁੱਛਣਾ।
ਇੱਕ ਆ ਜਵਾਕ ਜਾ ਦੇਖ ਲੈ, ਫਿਰ ਕਹੇਂਗੀ ਡੈਡੀ ਐਂ ਕਹਿੰਦਾ ਹੈ।
ਉਹ ਤਾਂ ਗਾਲਾਂ ਕੱਢਦਾ ਹੈ।
ਉਹ ਤਾਂ ਹੀ ਤਾਂ ਹੈ ਨਾ, ਜੇ ਮਾੜੀ ਜਿਹੀ ਉਹ ਹਾਮੀ ਭਰਨ ਲੱਗ ਜੇ, ਲੋਕਾਂ ਦਾ ਵਿਸ਼ਵਾਸ ਹੋਰ ਬਣ ਜੇ। ਆ ਜਿਹੜਾ ਮਾੜਾ ਮੋਟਾ ਕੋਈ ਵਿਸ਼ਵਾਸ ਬਣਦਾ, ਇਹ ਕਿਤੇ ਨਾ ਕਿਤੇ ਜਾ ਕੇ ਭੌਂਕ ਦਿੰਦਾ ਹੈ।
ਚੱਲ ਕੋਈ ਨਾ, ਆਪਾਂ ਤਾਂ ਹੈਗੇ ਇੱਕ, ਭੌਂਕੀ ਜਾਣ ਦੇ ਉਹਨੂੰ।
ਹਾਂ ਬਸ ਤੂੰ ਪੁੱਤ
ਐ ਕਰ, ਤੂੰ ਅੰਦਰ ਜਾ ਕੇ ਕਰ ਰੈਸਟ, ਮੈਂ ਬਣਾ ਕੇ ਲੈਣੀ ਆ ਚਾਹ।
ਚੱਲ ਪੁੱਤ, ਲਿਆ ਚਾਹ ਬਣਾ ਕੇ।
ਪਤਾ ਨਹੀਂ ਸਾਡੇ ਘਰ ਦੀ ਮਿਆਦ ਕਿੱਦਾਂ ਆਊਗੀ। ਦੱਸ ਜੇ ਕਿਤੇ ਵਧੀਆ ਕਾਰੋਬਾਰ ਹੁੰਦਾ ਸਾਡਾ, ਜ਼ਮੀਨ ਜਮੂਨ ਹੁੰਦੀ, ਕਾਹਨੂੰ ਆਹ ਕੰਮਾਂ 'ਚ ਪੈਂਦੇ, ਪਖੰਡਾਂ 'ਚ ਪੈਣਾ ਪੈ ਗਿਆ ਸਾਨੂੰ ਵੀ।
ਲੈ ਮੈਂ ਬਾਹਰ ਡਾਲਾਂ।
ਕੋਈ ਨਾ, ਮੈਂ ਡਾ ਦਿੰਦਾ।
ਆਜੋ ਕਰਾਂ।
ਕੋਈ ਦਿਖਦੀ ਨਹੀਂ ਹੈਗਾ।
ਅੰਦਰ ਬੈਠੇ ਹੋਣਗੇ ਸਾਰੇ ਕੰਮ ਕੁਮ ਨਿਬੇੜ ਕੇ। ਲੈ ਆਜੋ, ਪਤਾ ਨਹੀਂ ਕਿੱਧਰ ਵੜ ਗਏ ਸਾਰੇ ਜਣੇ। ਮਾਂ
ਗਰਮੀ ਬਹੁਤ ਹੋ ਰਹੀ ਹੈ।
ਕਿੱਧਰ ਉਹ ਫਿਰਦੀ ਐ? ਲੈ ਮਾਂ ਤਾਂ।
ਕਿਵੇਂ ਅੰਦਰ ਵੜੇ ਬੈਠੇ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਵਧੀਆ ਵਧੀਆ, ਤੂੰ ਦੱਸ ਠੀਕ ਹੈ?
ਹੋਰ ਠੀਕ ਹੈ? ਹਾਂ, ਠੀਕ ਠਾਕ, ਵਧੀਆ ਮੈਂ ਤਾਂ।
ਬਹਿ ਜਾ।
ਬੈਠੀ। ਲੈ ਇੱਧਰ ਬਹਿ ਜਾ ਤੂੰ ਵੀ। ਕਿੱਧਰ ਭੱਗ ਗਏ ਸਾਰੇ? ਕੋਈ ਦਿਖਦੀ ਨਹੀਂ ਹੈਗਾ।
ਇੱਥੇ ਬੜੇ।
ਸਤਿ ਸ਼੍ਰੀ ਅਕਾਲ ਭਾਬੀ। ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਹੋ? ਠੀਕ ਹੋ?
ਵਧੀਆ, ਠੀਕ ਠਾਕ ਆ। ਬਹਿ ਜਾਓ, ਪਾਣੀ ਲਿਆਉਣੀ ਆ।
ਹਾਂ, ਲਿਆ ਦੋ ਪਾਣੀ ਤਾਂ।
ਔਰ ਮਾਤਾ ਠੀਕ ਹੈ?
ਹਾਂ, ਠੀਕ ਆ।
ਪਈ ਸੀ ਹੈ ਮਾਂ?
ਤੂੰ ਦੱਸ।
ਵਧੀਆ।
ਹਾਂ ਪੁੱਤ, ਪਈ ਸੀ।
ਅੱਛਾ, ਸਾਨੂੰ ਤਾਂ
ਜਵਾਕ ਆ ਰਹੇ ਨੇ ਹੈ।
ਬਾਪੂ ਆ ਗਿਆ।
ਹੋਰ ਤੇ ਕਿਵੇਂ ਦੁਪਹਿਰੇ ਦੁਪਹਿਰੇ ਮਹਾ ਸਾਨੂੰ ਤਾਂ ਭੱਜਣਾ ਪਿਆ ਫਿਰ ਸਾਰੇ
ਲਿਆਵਾਂ ਭਾਈ, ਮੈਂ ਆ ਗਿਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਕੰਮ ਕੁੰਮ ਛੱਡ ਕੇ।
ਸ੍ਰੀ ਹੋਰ ਰਾਜੀ ਹੋ ਭਾਈ?
ਸਤਿ ਸ਼੍ਰੀ ਅਕਾਲ ਬਾਪੂ। ਹਾਂ, ਠੀਕ ਠਾਕ, ਵਧੀਆ।
ਹੋਰ ਘਰੇ ਭਾਈ ਪਰਿਵਾਰ ਸਭ ਠੀਕ ਹੈ?
ਸਾਰੇ ਠੀਕ ਤੀ। ਮੇਰਾ ਪਾਪਾ ਤਾਂ ਯਾਦ ਕਰਦਾ ਸੀਗਾ।
ਅੱਛਾ।
ਕਹਿੰਦਾ ਆਪੇ ਬੁਲਾ ਲੈਂਦੇ ਨੇ ਫੋਨ ਕਰਕੇ, ਆਪ ਕਹਿੰਦਾ ਆਉਂਦੇ ਨਹੀਂ ਉਰੇ।
ਹੋਰ ਭਾਈ ਮਿਲ
ਹੁੰਦੇ ਨੇ ਨਾ, ਕੁੱਤੇ ਟਾਈਮ ਲੱਗਦਾ ਹੈ।
ਹੋਰ ਫਿਰ ਵੀ ਬਈ ਕੁੜਮ ਕੁੜਮ ਨੂੰ ਯਾਦ ਕਰਦਾ ਹੈ, ਜਾਣ ਦਾ ਹੱਕ ਬਣਦਾ ਤੁਹਾਡਾ।
ਨਾ ਮਿਲ ਕੇ ਆਵਾਂਗੇ ਭਾਈ, ਆ ਹੁਣ ਸਪਰੇਹਾਂ ਸਪਰੂਹਾਂ ਕਰਨੀਆਂ ਬਸ।
ਹੋਰ ਐਂ ਤਾਂ ਕੰਮਾਂ ਕਾਰਾਂ ਚੋਂ ਐਂ ਤਾਂ ਨਿਕਲ ਹੀ ਨਹੀਂ ਜਾਂਦਾ ਕੰਮਾਂ ਚੋਂ ਤਾਂ।
ਔਰ ਗੋਡੇ ਠੀਕ ਨੇ ਬਾਪੂ?
ਹਾਂ।
ਗੋਡੇ ਠੀਕ ਨੇ?
ਗੋਡੇ ਠੀਕ ਨੇ ਭਾਈ, ਪਹਿਲਾਂ ਨਾਲੋਂ ਫਰਕ ਹੈ ਹੁਣ।
ਅੱਛਾ।
ਹਾਂ, ਲੱਗ ਗਈ ਦਵਾਈ ਵੀ।
ਚੱਲ ਵਧੀਆ।
ਹਾਂ।
ਹੋਰ ਬਾਈ ਕਿੱਧਰ ਜਾ ਰਿਹਾ?
ਪਤਾ ਨਹੀਂ ਕਿੱਧਰ ਜਾ ਰਿਹਾ ਕੁੜੇ ਉਹ।
ਇੱਥੇ ਹੀ ਹੋਊਗਾ ਮੰਮੀ, ਬਾਹਰ ਬਾਹਰੇ ਬੈਠਾ।
ਤੂੰ ਠੀਕ ਰਹਿਨੀ ਹੈ ਭਾਬੀ?
ਹਾਂ, ਠੀਕ ਠਾਕ, ਵਧੀਆ। ਹੋਰ ਤੇਰੇ ਸਹੁਰੇ ਸਾਰੇ ਵਧੀਆ ਸੀ?
ਹਾਂ, ਸਾਰੇ ਵਧੀਆ ਸੀਗੇ। ਜੇ ਵਧੀਆ ਸੀ ਤਾਂ ਹੀ ਆ ਗਏ ਛੱਡ ਕੇ।
ਚੱਲ।
ਨਹੀਂ ਤੈਨੂੰ ਪਤਾ ਹੈ ਬੜੀ ਸਾਡੇ ਤਾਂ ਆਪ ਇੰਨੇ ਕੰਮ ਨੇ, ਕਿੱਥੇ ਨਿਕਲਿਆ ਜਾਂਦਾ ਹੈ।
ਸਹੀ ਗੱਲ ਹੈ।
ਕੁੜੇ ਧੀਏ, ਮੇਰਾ ਕਿਹੜਾ ਜੀ ਕਰਦਾ ਸਾਨੂੰ ਬੁਲਾਉਣ ਨੂੰ, ਕੰਮ ਛਡਾਉਣ ਨੂੰ। ਆ ਲਾਦ ਨਹੀਂ ਆਖੇ ਲੱਗਦੀ, ਮੇਰੀ ਤਾਂ ਲਾਦ ਵੀ ਨਹੀਂ ਕਿਸੇ ਕੰਮ ਦੀ।
ਜਾ ਚਾਹ ਕਰ ਲਿਆ ਭਾਈ ਤੂੰ।
ਹਾਂ ਜੀ ਡੈਡੀ, ਲਿਆਉਣੀ ਆ ਚਾਹ ਬਣਾ ਕੇ।
ਲਾਦ ਕਿਉਂ ਨਹੀਂ ਕੰਮ ਦੀ? ਕੁੜੀ ਬਥੇਰੀ ਸਿਆਣੀ ਆ, ਮੁੰਡਾ ਬਥੇਰਾ ਸਿਆਣਾ ਭਾਈ। ਆ ਜਵਾਕ ਦੋਨੇ ਲਾ ਲੈ ਵੀ ਪ੍ਰਾਹੁਣਾ ਵਧੀਆ ਮਿਲ ਗਿਆ, ਨੂੰਹ ਵਧੀਆ ਮਿਲ ਗਈ ਹੈ, ਕਮੀਆਂ ਤਾਂ ਤੇਰੇ 'ਚ ਨੇ।
ਮੈਨੂੰ ਫੋਨ ਕਰਕੇ ਬਾਪੂ ਸਾਰਾ ਕੁਝ ਦੱਸਤਾ ਮਾਂ ਨੇ। ਮਾਂ ਦੀ ਕੀ ਗਲਤੀ ਹੈ? ਗਲਤੀ ਇਹਨਾਂ ਦੀ ਹੈ। ਇਹ ਕਿਵੇਂ ਬਾਹਰ ਹੋ ਕੇ ਚੱਲਦੇ ਨੇ? ਕੀ ਗੱਲ, ਇਸ ਘਰ ਨੂੰ ਵਾਰਸ ਦੀ ਲੋੜ ਹੈ ਨਹੀਂ?
ਭਾਈ ਫਿਰ ਉੱਥੋਂ
ਪੀੜ੍ਹੀ ਅੱਗੇ ਵਧਾਉਣੀ ਨਹੀਂ ਇਹਨਾਂ ਨੇ? ਉਰੀ ਬੈਠੇ ਰਹਿਣਗੇ ਹੁਣ ਇਹ?
ਵਾਰਸ ਪਹਿਲਾਂ ਉੱਥੋਂ ਬਾਬੇ ਕੋਲੋਂ ਮਿਲਣਗੇ।
ਜੇ ਤਾਂ ਬਾਪੂ ਮੰਨੋਗੇ ਤਾਂ ਸਾਰਾ ਕੁਝ ਹੈ, ਜੇ ਨਹੀਂ ਮੰਨੋਗੇ ਫਿਰ ਉੱਥੇ ਕੁਝ ਵੀ ਨਹੀਂ ਹੈਗਾ। ਕਿਰਾ ਮੰਨ ਕੇ ਤਾਂ ਦੇਖ ਲਓ, ਖਬਰੇ ਗੱਲ ਬਣੀ ਜਾਵੇ।
ਉਹ ਲਾਪਰੀ ਦਾ ਤੁਸੀਂ ਪੜ੍ਹੇ ਲਿਖੇ ਹੋਗੇ ਨਾ, ਆ ਬਾਬੇ ਮਗਰ ਲੱਗੀ ਜਾਂਦੇ ਹੋ। ਗੁਰੂ ਘਰ ਗਏ ਹੋ ਕਦੇ?
ਕਿਉਂ ਨਹੀਂ ਗਏ ਗੁਰੂ ਘਰ? ਗੁਰੂ ਘਰ ਨੂੰ ਵੀ ਮੰਨਦੇ ਆ ਬਈ, ਇਹ ਵੀ ਤਾਂ ਵਿਚਾਰੇ ਰੱਬ ਨੂੰ ਹੀ ਮੰਨਦੇ ਨੇ। ਇਹ ਕਿਹੜਾ ਆਪਾਂ ਨੂੰ ਕੋਈ ਮਾੜੀ ਸਿੱਖਿਆ ਦਿੰਦੇ ਨੇ?
ਫਿਰ ਇਹਨਾਂ ਨੂੰ ਵੀ ਐਂ ਕਹਿ ਦੋ ਵੀ ਗੁਰੂ ਘਰ ਵਗ ਜਾ ਕਰੋ ਭਾਈ, ਵੀ ਕਿਉਂ ਪਖੰਡਬਾਜ਼ ਪੈਂਦੇ ਹੋ?
ਬਥੇਰਾ ਤਪੱਸਿਆ ਕਰਦੇ ਨੇ ਅਗਲੇ, ਤਾਂ ਹੀ ਉਰੇ ਤੱਕ ਪਹੁੰਚ ਗਏ। ਆਪਾਂ ਕਿਉਂ ਨਹੀਂ ਪਹੁੰਚੇ? ਆਪਣੇ ਚ ਕਿਉਂ ਨਹੀਂ ਕੋਈ ਬਾਬਾ ਹੁੰਦਾ?
ਰੋਜ਼ ਤਾਂ ਕਲੇਸ਼ ਰਹਿੰਦਾ ਇਹਨਾਂ ਦੇ ਘਰੇ।
ਬੇ ਪੁੱਤ, ਗੁਰੂ ਘਰ ਵੀ ਰੋਜ਼ ਜਾਂਦੀ ਆ ਮੈਂ ਤੜਕੇ।
ਕਿਹਦੇ ਘਰੇ? ਗੁਰੂਆਂ ਦੀ ਗੱਲ ਕੌਣ ਕਰਦਾ? ਮੈਂ ਤਾਂ ਬਾਬੇ ਦੀ ਗੱਲ ਕਰਦੀ ਆਂਗੀ। ਤੁਹਾਨੂੰ ਤਾਂ ਕਾਸੇ ਦਾ ਨਹੀਂ ਪਤਾ। ਮੇਰੀ ਗੱਲ ਸੁਣ ਬਾਪੂ, ਜੇ ਮਾਂ ਬਾਬੇ ਨੂੰ ਮੰਨਦੀ ਹੈ ਸ਼ੁਰੂ ਤੋਂ, ਤਾਂ ਹੀ ਇਹਦੇ ਕੋਲੇ ਪਹਿਲਾਂ ਮੁੰਡਾ ਹੋਇਆ। ਮੈਂ ਤਾਂ 5-6 ਸਾਲਾਂ ਬਾਅਦ ਹੋਈ ਆਂ ਇਹਦੇ ਲਵੇ।
ਉਹ ਭਾਈ
ਕਰਮ ਵਾਲੀ ਹੁੰਦੀ ਹੈ ਉਹ ਤੀਵੀਂ ਜਿਹਦੇ ਕੋਲੇ ਪਹਿਲੀ ਔਲਾਦ ਦੇ ਮੁੰਡਾ ਹੋ ਜੇ।
ਭਾਈ ਦੁਨੀਆ ਦੇ ਹੁੰਦੇ ਨੇ, ਹੁਣ ਤਾਂ ਕਿਹਦੇ ਨੇ ਆਏ ਕਿ ਫਿਰ ਉਹਨਾਂ
4 ਸਾਲ ਹੋ ਗਏ ਬਾਈ ਹੋਰਾਂ ਦੇ ਵਿਆਹ ਨੂੰ, ਇਹਨਾਂ ਤਾਂ ਕੋਈ ਨਹੀਂ ਜਵਾਕ ਹੋਇਆ।
ਨਾ ਜਿਹੜੇ ਜਾਂਦੇ ਨਹੀਂ ਹੈਗੇ ਬਾਬਿਆਂ ਕੋਲੇ, ਉਹਨਾਂ ਕੋਲੇ ਹੁੰਦੀ ਨਹੀਂ? ਅੱਛਾ।
ਜਿਹਦੇ ਨਹੀਂ ਹੁੰਦਾ ਉਹਨੂੰ ਤਾਂ ਜਾਣਾ ਹੀ ਪੈਂਦਾ ਹੁੰਦਾ ਹੈ।
ਆਹੋ।
ਊਂ ਮਰੀ ਜਾਂਦੇ ਹੋ ਤੁਸੀਂ ਤਾਂ।
ਹਾਂ ਨੂੰ ਮੇਰੇ ਬਾਬਾ, ਉਹੀ ਗੱਲ ਹੈ ਭਾਈ, ਤੁਸੀਂ ਤਾਂ ਪੜ੍ਹੇ ਲਿਖੇ ਤਾਂ ਚਾਹੀ ਹੈਗੀ ਜੀ ਹੈਗੀ ਜੀ। ਪਹਿਲਾਂ ਮੇਰਾ ਸਿਰ ਖੋਖਲਾ ਇਹਨੂੰ ਸਮਝਾਉਂਦੇ ਨੂੰ ਹੋ ਗਿਆ।
ਆਹੋ, ਆ ਲਾ ਕੇ ਅਧੀਆ ਪੈ ਜਾਨਾ ਤੂੰ ਤਾਂ, ਤੈਨੂੰ ਤਾਂ ਕਿਸੇ ਕੋ ਫਿਕਰ ਨਹੀਂ, ਫਾਕਾ ਨਹੀਂ ਹੈਗਾ।
ਨਾਲੇ ਐ ਬਾਬੇ ਨੂੰ ਤਾਂ ਊਈਂ ਨਹੀਂ ਮਾੜਾ ਬੋਲਣਾ ਚਾਹੀਦਾ, ਉਹਨਾਂ ਦੇ ਬੋਲ ਤਾਂ ਊਈਂ ਵਿੱਚ ਦੀ ਨਿਕਲਦੇ ਨੇ।
ਕੋਈ ਦਵਾਈ ਦੀ ਬੂਟੀ ਦਵਾ ਦਿਓ।
ਬੇ ਭਾਈ, ਦਵਾਈਆਂ ਖਾਂਦੇ 2 ਸਾਲ ਹੋ ਗਏ, ਦਵਾਈ ਲੈਣ ਜਾਂਦੇ ਸੀ।
ਲਵਪ੍ਰੀਤ, ਕੀ ਹੋ ਗਿਆ?
ਤੈਨੂੰ ਕਿਹੜਾ ਪਤਾ ਨਹੀਂ ਹੈਗਾ ਭਾਬੀ ਕੀ ਹੋਇਆ ਕੀ ਨਾ ਹੋਇਆ ਉਰੇ।
ਦੱਸ ਦੇ ਇਹਨੂੰ ਕੀ ਹੋ ਗਿਆ।
ਚੰਗਾ ਭਲਾ ਭਾਈ ਤੁਸੀਂ ਆ, ਮੈਨੂੰ ਤਾਂ ਲੱਗਦਾ ਆਪਦੀ ਪੀੜ੍ਹੀ ਤੁਸੀਂ ਅੱਗੇ ਵਧਾਉਣ ਬਾਰੇ ਸੋਚ ਹੀ ਨਹੀਂ ਰਹੇ ਹੈਗੇ।
ਉਹ ਭਾਈ ਕੋਈ ਬਾਬਾ ਹੋਵੇ, ਸੁਣਿਆ ਹੋਵੇ, ਨਾ ਹੋਵੇ, ਫੇਰ ਵੀ ਹੈ ਵੀ ਠੀਕ ਹੈ ਭਾਈ, ਸੰਤ ਮਹਾਤਮਾ ਕਰਦੇ ਨੇ, ਜਣਾ ਖਣਾ ਫਿਰਦਾ ਜਦ ਇਹਦੇ ਵਰਗੀ ਜਾਂਦੀ ਨਹੀਂ, ਕੋਈ ਰੁਪਿਆ ਲੈ ਕੇ ਦਿਹਾੜੀ ਤੇ ਤੁਰ ਜਾਂਦਾ।
ਬੂ ਮੈਂ ਮਰ ਜਾ, ਬਾਪੂ ਤੂੰ ਕਿਵੇਂ ਬੋਲੀ ਜਾਂਦਾ ਬਾਬਿਆਂ ਨੂੰ? ਤੂੰ ਉਰੇ ਬੈਠਾ ਬੋਲੀ ਜਾਂਦਾ, ਉਹਨੂੰ ਉੱਥੇ ਬੈਠੇ ਨੂੰ ਸੁਣੀ ਜਾਂਦਾ ਹੋਊਗਾ।
ਆ ਸੁਣਦਾ ਭਾਈ, ਸਵਾਹ ਨੂੰ ਡੱਕਾ ਪਿਆ ਹੋਊਗਾ, ਉਹਨੂੰ ਤਾਂ ਸੁਰਤ ਨਹੀਂ ਰਹਿੰਦੀ।
ਉਹ ਲਵਪ੍ਰੀਤ, ਸਹੀ ਗੱਲ ਹੈ ਬਾਪੂ ਦੀ, ਉਹਨਾਂ 'ਚ ਕੁਝ ਨਹੀਂ ਹੈਗਾ। ਨਹੀਂ ਛੱਡ ਦੋ ਪਖੰਡਵਾਦ। ਤੁਸੀਂ ਨਾ ਆਪਣੇ ਮੁੰਡੇ ਦਾ ਟੈਸਟ ਕਰਾ ਲਓ, ਕੀ ਪਤਾ ਉਹ 'ਚ ਕੋਈ ਕਮੀ ਹੋਵੇ, ਬਾਹਰ ਕੋਈ ਚੋਰੀ ਚੋਰੀ ਨਸ਼ਾ ਕਰਦਾ ਹੋਵੇ।
ਜੇ ਕਮੀ ਵੀ ਹੋਈ ਉਹ ਵੀ ਬਾਬੇ ਠੀਕ ਕਰਨਗੇ, ਡਾਕਟਰ ਨਹੀਂ ਠੀਕ ਕਰਦੇ।
ਲਵਪ੍ਰੀਤ, ਮੇਰੀ ਗੱਲ ਸੁਣ, ਤੂੰ ਕਦੋਂ ਤੋਂ ਯਕੀਨ ਕਰਨ ਲੱਗੀ ਬਾਬਿਆਂ 'ਚ? ਨਾਲੇ ਤੂੰ ਜਾ ਕੇ ਦੇਖੀ ਉੱਥੇ।
ਮੈਂ ਤਾਂ ਉਦੋਂ ਤੋਂ ਯਕੀਨ ਕਰਦੀ ਹਾਂ ਭਾਈ ਜਦੋਂ ਦਾ ਮੇਰੇ ਭਾਈ ਦਾ ਜਨਮ ਹੋਇਆ ਸੀ। ਜੇ ਮੇਰਾ ਭਾਈ ਆਇਆ ਦੁਨੀਆ ਤੇ ਫੇਰ ਮੈਂ ਆਈ ਹਾਂ ਉਹਦੇ ਮਗਰ।
ਓਏ ਜੇ ਐਡੀ ਕਲਾ ਹੋਵੇ ਉਹਦੇ ਚ, ਮੰਡੀ 'ਚ ਕਿਉਂ ਸੀਜ਼ਨ ਲਾਵੇ ਉਹ?
ਬਸ ਕਰ ਜਾ, ਬਸ ਕਰ ਜਾ, ਨਾ ਪੁੱਠਾ ਸਿੱਧਾ ਬੋਲਿਆ ਕਰ। ਆ ਤਾਂ ਹੀ ਤਾਂ ਘਰ ਚੋਂ ਕਲੇਸ਼ ਨਹੀਂ ਮੁੱਕਦਾ।
ਪੁੱਠਾ ਸਿੱਧਾ ਇਹ ਬਾਪੂ ਬੋਲੀ ਜਾਂਦਾ ਹੈ, ਪਾਪ ਸਾਰੇ ਟੱਬਰ ਨੂੰ ਚੜ੍ਹੀ ਜਾਂਦਾ ਹੈ। ਤਾਂ ਹੀ ਤਾਂ ਇਸ ਘਰ ਚ ਨਿੱਤ ਦਾ ਕਲੇਸ਼ ਹੋ ਰਿਹਾ ਹੈ।
ਉਹ
ਸੀਜ਼ਨ।
ਹਾਂ।
ਛੱਡ ਦੋ ਪਖੰਡਵਾਦ, ਕੋਈ ਹੋਰ ਵੀ ਗੱਲ ਕਰ ਲਓ ਕਿ ਇੱਥੇ ਇਹੀ ਗੱਲਾਂ ਕਰਨ ਆਏ ਹੋ?
ਇਹੀ ਗੱਲਾਂ ਕਰਨ ਵਾਸਤੇ ਬੁਲਾਇਆ ਆਪਾਂ ਨੂੰ ਬੇਬੇ ਨੇ ਵੀ ਬਾਬੇ ਕੋਲ ਨਹੀਂ ਜਾਂਦੀ ਹੈਗੀ। ਜੇ ਗਈ ਬੇਬੇ ਕਹਿੰਦੀ ਉੱਥੋਂ ਜਲੂਸ ਕਢਾ ਕੇ ਮੋੜੀ ਆ ਬਾਬੇ ਨੇ।
ਹਾਂ।
ਸਰਾਪ ਦਿੱਤਾ ਹੈ, ਕਹਿੰਦਾ ਸਾਰੀ ਉਮਰ ਤੇਰੀ ਔਲਾਦ ਨਹੀਂ ਹੁੰਦੀ, ਕਹਿੰਦਾ ਕਿਤੇ ਮਰਜ਼ੀ ਫਿਰ ਜਾ ਤੂੰ।
ਕਿਉਂ ਜਲੂਸ ਕੱਢਿਆ ਮੈਂ? ਮੇਰਾ ਹੱਥ ਫੜਿਆ ਤੇ ਹੱਥ ਦਬਦਾ ਸੀਗਾ, ਮੈਂ ਕਿਵੇਂ ਦਵਾ ਲੈਂਦੀ ਹੱਥ ਬਾਬੇ
ਲੈ ਦੇਖ।
ਆਹ ਦੇਖ ਲੈ, ਦੇਖ ਲੈ, ਜਿਹੜੇ ਦੁਸ਼ਮਣ ਲਾਉਂਦੀ ਆ ਬਾਬਿਆਂ ਨੂੰ।
ਦੂਸ਼ਣ ਕਿਉਂ ਲਾਉਂਦੀ ਹੈ ਜਵਾਕੜੀ? ਸਹੀ ਗੱਲ ਕਹੀ ਹੈ।
ਆਹੋ, ਕਹਿੰਦੀ ਹੈ ਜਵਾਕ।
ਉਹ ਤਾਂ ਬਾਬਾ ਹੱਥ ਦੇਖਦਾ ਹੋਣਾ, ਲਕੀਰਾਂ ਹੱਥਾਂ ਦੀਆਂ।
ਹਾਂ।
ਇਹੀ ਪੜ੍ਹਦੇ ਹੁੰਦੇ
ਫਿਰ ਐ ਫੜ ਕੇ ਇਹਨੇ ਜਦੋਂ ਐ ਕਰ ਰੱਖਿਆ ਸੀ ਕੋਲੇ, ਉਹਨੇ ਫੜ ਕੇ ਐ ਨੇੜੇ ਕਰ ਲਿਆ ਵੀ ਭਾਈ ਕਿ ਨੇੜੇ ਹੁਣ
ਫੇਰ ਐ ਗਲਤ ਹੋ ਗਿਆ ਹੈ ਬਾਬਾ।
ਸਹੀ ਫੜਿਆ ਸੀ, ਐਵੇਂ ਚੱਜ ਨਾਲ ਦੇਖਦਾ ਫੜ ਕੇ, ਐ ਦਬਦੇ ਹੁੰਦੇ ਨੇ।
ਨਾ ਤੁਸੀਂ ਕਦੇ ਇਹਨੂੰ ਐ ਕਿਹਾ ਵੀ ਗੁਰਦੁਆਰੇ ਵਗ ਜਾ ਭਾਈ?
ਨਾ ਭਾਈ, ਕਦੇ ਨਹੀਂ ਕਿਹਾ।
ਗੁਰਦੁਆਰੇ ਜੇ ਉੱਠੂਗੀ ਫੇਰ ਜਾਊਗੀ, ਮੈਂ ਤਾਂ ਰੋਜ਼ ਜਾਂਦੀ ਆ, ਤੁਰਦੀ ਵੀ ਆ ਮੇਰੇ ਨਾਲ।
ਕਿੱਥੇ ਜਾਂਦੇ ਹੋ ਮੰਮੀ ਤੁਸੀਂ ਗੁਰਦੁਆਰੇ? ਕਿ ਝੂਠ ਵੱਢੀ ਜਾਂਦੇ ਹੋਗੇ।
ਉਹ ਪਖੰਡੀਆਂ ਕੋਲੇ ਲੈ ਜਾ ਕਰੋ ਇਹਨਾਂ ਨੂੰ।
ਤੈਨੂੰ ਸੁੱਤੀ ਪਈ ਨੂੰ ਪਤਾ ਲੱਗਦਾ ਵੀ ਮੈਂ ਗੁਰਦੁਆਰੇ ਜਾਂਦੀ ਆ ਕਿ ਨਾ।
ਬਈ ਜੇ ਤਾਂ ਸੇਵਾ ਕਰ ਲਓਗੇ ਵਧੀਆ ਰਹੋਗੇ ਬਾਬੇ ਦੀ, ਨਹੀਂ ਫਿਰੋ ਫਿਰ ਭੌਂਕਦੇ।
ਪਹਿਲਾਂ ਉੱਠਦੀ ਹਾਂ ਮੈਂ।
ਜਿਹੜਾ ਗੁਰਦੁਆਰੇ ਨੂੰ ਮੰਨਦਾ ਹੁੰਦਾ ਪਖੰਡੀਆਂ ਕੋਲੇ ਨਹੀਂ ਜਾਂਦਾ ਹੁੰਦਾ ਮਾਤਾ।
ਮੈਥੋਂ ਨੀ ਸੇਵਾ ਹੁੰਦੀ ਹੈਗੀ ਬਾਬੇ ਬੂਬੇ ਦੀ, ਠੀਕ ਹੈ ਨਾ? ਮੈਂ ਤਾਂ ਗੁਰਦੁਆਰੇ ਵਗ ਜਾ ਕਰੂੰਗੀ।
ਹਾਂ, ਆਪਾਂ ਤਾਂ ਆਪ ਦੋ ਵਾਰੀ ਜਾਇਆ ਕਰਾਂ ਭਾਈ, ਕੇਰਾਂ ਤੜਕੇ ਕੇਰਾਂ।
ਹਾਂ, ਅਤੇ ਪਗੂਆ ਲਾ ਕੇ ਵਗ ਜਾ ਕਰੀ ਉੱਥੇ।
ਲੈ ਉਹ ਤਾਂ ਉਹ ਬਾਗੀ ਜਾਨ ਛਡਾ ਕੇ, ਸਾਨੂੰ ਨਹੀਂ ਭਤੀਜੇ ਭਤੂਜੀ ਰਹੇ ਮੂੰਹ ਦਿਖਾਉਂਦੀ।
ਉਹ ਕਿੱਥੇ ਜਾ ਰਿਹਾ ਹੈ ਕੋਕੜਾ?
ਉਹ ਤੇ ਜਾ ਰਿਹਾ, ਉਹ ਬਾਹਰ ਨੂੰ ਨਿਕਲਿਆ ਹੋਊਗਾ ਕਿਸੇ ਕੋਲੇ।
ਉਹ ਤਾਂ ਆਪ ਤੁਹਾਡੇ ਵਰਗਾ ਹੈ, ਉਹ ਕਿੱਥੇ ਮੰਨਦਾ ਬਾਬਿਆਂ ਨੂੰ?
ਤੁਸੀਂ ਉਹਨੂੰ ਦਵਾਈ ਦਵਾਈ ਦਵਾ ਕੇ ਦੇਖ ਲਓ।
ਤੂੰ ਮੈਨੂੰ ਲੈ ਚੱਲੀਏ ਮਾਂ ਬਾਬੇ ਲਵੇ।
ਚੱਲ ਭਾਈ, ਆਪਾਂ ਵਗ ਚੱਲਦੇ ਆਂ।
ਨਾਲ ਇਹਨੂੰ ਲੈ ਕੇ ਚੱਲਾਂਗੇ। ਹਾਂ।
ਮੈਂ ਤਾਂ ਯਾਰ ਅੰਦਰ ਜਾਂਦਾ, ਤੁਸੀਂ ਮਰੀ ਜਾਓ ਉਰੇ ਭਕਾਈ।
ਲੈ ਦੱਸ।
ਬਾਈ ਤੂੰ ਮਾੜਾ ਮੋਟਾ ਮਾਂ ਨੂੰ ਸਮਝਾ ਦੇ, ਨਾਲੇ ਭੈਣ ਨੂੰ ਕਹਿ ਦੇ ਵੀ ਕੀ ਇਹ ਗੱਲਾਂ 'ਚ ਕੋਈ ਦਾਵਾਂਗਾ।
ਉਹ ਮੈਂ ਤਾਂ ਸਮਝਾਈ ਹੈ ਬਾਈ ਵੀ ਇਹਨਾਂ 'ਚ ਪਖੰਡਬਾਜ਼ ਕੋਈ ਨਹੀਂ, ਕੁਛ ਨਹੀਂ ਹੈਗਾ। ਆਪਦਾ ਗੁਰੂ ਘਰ ਜਾਇਆ ਕਰੋ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਰੱਬ ਆਪ ਹੀ ਦੇ ਦੂ ਜਦੋਂ ਆਪਣੇ ਕਰਮਾਂ 'ਚ ਲਿਖਿਆ ਹੋਇਆ।
ਉਹੀ ਗੱਲ ਮੈਂ ਸਮਝਾਉਣਾ, ਮੰਨਦਾ ਨਹੀਂ, ਗੁਰੂ ਘਰ ਤਾਂ ਜਾਂਦੇ ਨਹੀਂ। ਪਰਸੋਂ ਉੱਥੇ ਮੈਂ ਦਵਾਈ ਲੈਣ ਜਾਂਦਾ ਸੀ, ਨਾਲੇ ਮੈਂ ਦਿਖਾਇਆ ਮੈਂ ਟੈਸਟ ਟੂਸਟ ਕਰਾ ਲਾਂਗੇ, ਮਾਂ ਨੇ ਭਾਬੀ ਨੀ ਲੱਗਣ ਦਿੱਤੇ।
ਮੈਂ ਤਾਂ ਇੱਕ ਗੱਲ ਤੈਨੂੰ ਦੱਸਦਾ ਬਾਈ, ਕੱਲੇ ਇਹਨੂੰ ਕੁੜੀ ਨੂੰ ਵੀ ਦਵਾਈਆਂ ਨਾ ਦਵਾਈ ਜਾਓ। ਤੂੰ ਆਪ ਟੈਸਟ ਟੁਸਟ ਕਰਵਾਇਆ ਕੋਈ?
ਬਈ ਕਰਵਾਏ ਤਾਂ ਹੈ ਨਹੀਂ। ਚਲੋ ਉਹਦੇ ਮੈਨੂੰ ਅਸੀਂ ਮੈਂ ਦੋਨੇ ਟੈਸਟ ਕਰਵਾ ਲਾਂਗੇ ਅਸੀਂ। ਜਦੋਂ ਹੁਣ ਘਰੋਂ ਨਹੀਂ ਕੋਈ ਜਾਣ ਦਿੰਦਾ, ਦੱਸ ਕੀ ਕਰੀਏ? ਇਹ ਤਾਂ ਕਹਿ ਦਿੰਦਾ ਡਾਕਟਰਾਂ ਕੋਲ ਤਾਂ ਕੁਛ ਨਹੀਂ, ਨਾ ਡਾਕਟਰਾਂ ਕੋਲ ਤਾਂ ਕੁਛ ਨਹੀਂ।
ਓਏ ਯਾਰ, ਤੁਸੀਂ ਇਹਨੂੰ ਦੱਸਣਾ ਜ਼ਰੂਰੀ ਹੈ? ਤੂੰ ਫੜ ਕੇ ਬਾਪੂ ਤੋਂ ਪੈਸੇ ਕੋਈ ਬਹਾਨਾ ਲਾ ਕੇ ਵਗ ਜਾ, ਤੂੰ ਆਪਦੇ ਟੈਸਟ ਕਰਵਾ ਲੈ, ਕੋਈ ਦਵਾਈ ਬੂਟੀ ਲੈ ਲੈ ਜੇ ਕਮੀ ਹੋਵੇ।
ਚਲ ਉਹ ਤਾਂ ਬਾਈ ਮੈਂ ਤੇਰੀ ਗੱਲ ਨੂੰ ਮੰਨਦਾਗਾ, ਪਰ ਰੌਲਾ ਤੇ ਇਸ ਗੱਲ ਦਾ ਨਾ ਬਾਈ, ਜੱਸੀ ਮੇਰੇ ਘਰ ਵਾਲੀ ਨਹੀਂ ਜਾਂਦੀ ਬਾਬਿਆਂ ਕੋਲ, ਇਹ ਕਲੇਸ਼ ਪਾਉਂਦੀ ਆ ਉੱਥੇ ਜਾ ਕੇ। ਤੈਨੂੰ ਪਤਾ ਉਹਨਾਂ ਦਾ ਐਵੇਂ ਹੱਥ ਬਾਂਹ ਫੜ ਲੈਂਦੇ ਨੇ, ਫਿਰ ਨਾਲੇ ਉੱਥੇ ਜੁੰਡੋ ਜੁੰਡੀ ਹੋਣਗੇ, ਨਾਲੇ ਘਰੇ ਕਲੇਸ਼ ਪੈਂਦਾ ਹੈਗਾ ਇਸ ਗੱਲ ਪਿੱਛੇ।
ਉਹ ਤਾਂ ਮੈਨੂੰ ਤਾਂ ਪਤਾ ਹੀ ਆ ਵੀ ਇਹਨਾਂ ਕੋਲੇ ਕੀ ਹੈ ਯਾਰ।
ਜੇ ਇਹਨਾਂ ਕੋਲੇ ਹੁੰਦਾ ਭਲਾਂ ਦੀ, ਫਿਰ ਆਪ ਕਿਉਂ ਉਹ ਰੂੜੀਆਂ 'ਚ ਬੈਠਾ ਹੈਗਾ? ਮੈਂ ਛੱਡ ਗਿਆ ਸੀ ਇੱਕ ਦਿਨ, ਮੈਂ ਕਿਹਾ ਵੀ ਮੈਂ ਤਾਂ ਉਹਦੇ ਕੋਲੇ ਜਾਂਦਾ ਨਹੀਂਗਾ। ਹਾਂ, ਜੇ ਕੋਈ ਮਾੜੀ ਜਿਹੀ ਕੋਈ ਮਾਂ ਪਤਾ ਕੀ ਕੋਈ ਬਹਾਨਾ ਦੇਖ, ਜੇ ਕੋਈ ਦੂਜੀ ਵਾਰ ਕਹਿੰਦੇ ਆ ਬਾਬਾ ਕੋਈ ਗੱਲ ਨਹੀਂ, ਭਈ ਤੁਹਾਡੇ ਘਰੇ ਦਾਰੂ ਚੱਲਦੀ ਹੋਣੀ। ਹੁਣ ਦਾਰੂ ਤਾਂ ਬਾਪੂ ਪੀਂਦੀ ਹੈਗਾ।
ਉਹ ਸਾਰਿਆਂ ਦੇ ਘਰੀ ਹੁੰਦੀ ਹੈ ਦਾਰੂ, ਕਿਹਦੇ ਘਰੇ ਨਹੀਂ ਹੁੰਦੀ? ਅੱਛਾ, ਜਿਨ੍ਹਾਂ ਦੇ ਦਾਰੂ ਹੁੰਦੀ ਹੈ, ਪੀਂਦੇ ਨੇ, ਉਹਨਾਂ ਦੇ ਮੁੰਡੇ ਹੁੰਦੇ ਨੇ, ਉਹ ਕਿਵੇਂ ਹੋ ਜਾਂਦੇ ਨੇ?
ਉਹੀ ਤਾਂ ਗੱਲ ਆ। ਬਈ ਇਹ ਤਾਂ ਯਾਰ ਕਿਸਮਤ ਆ, ਦੇਖ ਰੱਬ ਦੇ ਹੱਥ ਹੈਗਾ, ਜੋ ਦੇਣਾ ਹੋਏ ਦੇ ਦੂ। ਐਵੇਂ ਨਾਲ ਤਾਂ ਰੁਪਈਏ ਲਟਾ ਕਰੀ ਜਾਂਦੇ ਆ, ਨਾਲੇ ਰੋਜ਼ ਬੱਸਾਂ ਚੜ ਜਾਂਦੀਆਂ ਨੇ, ਭੈੜਾ ਲੱਗਦਾ, ਜਲੂਸ ਕੱਢ ਹਟਿਆ ਘਰ ਦਾ।
ਉੱਥੇ ਤਾਂ ਦੇ ਆਏ ਹੁੰਦੇ ਨੇ, ਜਦੋਂ ਮੰਗ ਲੈਂਦਾ ਹੋਣਾ ਬਾਬਾ 5000 ਉਹਦੀ ਦੇ ਦਿੰਦੀ ਨੇ ਬੁੜੀਆਂ ਦਾ।
ਪਤਾ ਹੀ ਨਹੀਂ ਕਿੰਨਾ ਕੁ ਰੁਪਈਆ ਲਟਾਤਾ, ਉਹ ਤੋਂ ਬਿਨਾਂ ਤਾਂ ਪੁੱਛੇ ਬਿਨਾਂ ਰੋਟੀ ਨਹੀਂ ਖਾਂਦੀ ਮਾਂ।
ਤੂੰ ਐਂ ਕਰ, ਜੱਸੀ ਨੂੰ ਲੈ ਜਾ ਕੱਲ ਨੂੰ ਤੇ ਤੂੰ ਆਪਦੇ ਟੈਸਟ ਟੁਸਟ ਕਰਵਾ ਲੈ, ਕੋਈ ਦਵਾਈ ਬੂਟੀ ਲੈ ਲੈ। ਕਿਉਂ ਹੀ ਲੁੱਟੀ ਜਾਂਦੇ ਹੋ ਇੱਧਰ ਪਖੰਡਬਾਜ਼ ਚ?
ਕੋਈ ਨਾ ਬਾਈ, ਤੂੰ ਬਾਪੂ ਨੂੰ ਕਹਿ ਦੀ ਵੀ ਰੁਪਈਏ ਰੁਪਈਏ ਦੇ ਦੂਗਾ ਤੇ ਚੱਲ ਕਰਵਾ ਲਿਓ, ਮੈਂ ਤਾਂ ਵਗ ਜਾਊਂਗਾ। ਪਰ ਨਾਲੇ ਮਾਂ ਨੂੰ ਤੇ ਨਾਲੇ ਲਵਪ੍ਰੀਤ ਨੂੰ ਬਹਿਸ, ਤੂੰ ਲਵਪ੍ਰੀਤ ਨੂੰ ਸਮਝਾ ਵੀ ਤੂੰ ਮਾਂ ਮਗਰ ਕਿਉਂ ਲੱਗਦੀ ਆ, ਮਾਂ ਕੱਲੀ ਜਾਂਦੀ ਆ ਤੁਰੀ ਫਿਰਦੇ ਨੂੰ।
ਕੋਈ ਨਾ, ਮੈਂ ਉਹਨੂੰ ਸਮਝਾਉਣਾ, ਘਰੇ ਜਾ ਕੇ ਕਲਾਸ ਲਾਉਣਾ ਉਹਦੀ ਵੀ।
ਹੋਰ ਬਾਈ।
ਹੋਰ ਉਹੀ ਨਾ ਕਲੇਸ਼ ਪਾਇਆ ਕਰੋ, ਲੋਕਾਂ ਨੂੰ ਜਲੂਸ ਕਢਾ ਦਿਖਾਈ ਜਾਂਦੇ ਹੋ ਯਾਰ ਰੋਜ਼ ਤੁਸੀਂ।
ਉਹੀ ਤਾਂ ਗੱਲ, ਚੱਲ ਜੇ ਕੋਈ ਮੂੰਹ ਸਿਰ ਹੁੰਦਾ ਆਪਾਂ ਫੇਰ ਵੀ ਮੰਨ ਲਈਏ ਵੀ ਹਾਂ ਠੀਕ ਆ ਭਾਈ ਉੱਥੇ ਵਗ ਜਾਈਏ। ਕੀ ਉਹਦੇ ਕੋਲ ਜੈ ਕੁਛ ਨਹੀਂ ਕੋ ਚਮਟੇ ਨਾਲ ਥੋਲਾ ਪੈਂਦਾ, ਜੇ ਐ ਚਮਟੇ ਨਾਲ ਪੈਂਦੇ ਹੁਣ ਫਿਰ ਤਾਂ ਹਸਪਤਾਲ ਬੰਦ ਹੋ ਜਾਣਾ।
ਉਹੀ ਤਾਂ ਗੱਲ ਹੈ ਯਾਰ। ਚੱਲ ਕੋਈ ਨਾ, ਮੈਂ ਕਰਦਾ ਬਾਪੂ ਨਾਲ ਗੱਲ, ਉਹਨੂੰ ਕਹਿ ਦੂੰਗਾ ਤੁਸੀਂ ਕੱਲ ਨੂੰ ਵਗ ਜਾਓ। ਇਹਨੂੰ ਦੱਸੀ ਨਾ ਵੀ ਕਿੱਥੇ ਜਾਣਾ, ਉਹੀ ਬਹਾਨਾ ਮਾਰਦੀ ਇਹਨੂੰ ਪਿੰਡ ਮਲਿਆ ਕੇ ਲਿਆਉਣਾ।
ਨਾ ਕੋਈ ਨਾ ਬਈ।
ਆਹੋ।
ਭਾਬੀ।
ਹਾਂ ਲਵਪ੍ਰੀਤ।
ਬਣ ਗਈ ਚਾਹ?
ਹਾਂ, ਬਸ ਬਣ ਗਈ, ਪਾਉਣੀ ਆ।
ਅੱਛਾ, ਚਾਹ ਤਾਂ ਚੱਲ ਪਾ ਦੀ, ਮੇਰੀ ਗੱਲ ਸੁਣ।
ਹਾਂ, ਦੱਸ।
ਉੱਥੇ ਕੀ ਗੱਲ ਹੋ ਗਈ ਸੀ ਜੇ ਤੁਸੀਂ ਗਈਆਂ ਸੀ ਬਾਬੇ ਦੇ?
ਮੇਰਾ ਹੱਥ ਫੜਦਾ ਸੀਗਾ, ਕਹਿੰਦਾ ਹੱਥ ਦਿਖਾ, ਤੇ ਹੱਥ ਫੜ ਕੇ ਪਤਾ ਕਿਵੇਂ ਕਰਦਾ ਸੀਗਾ?
ਹਾਂ।
ਐ ਕੌਣ ਕਰਦਾ ਹੁੰਦਾ?
ਫਿਰ ਕੀ ਹੋ ਗਿਆ ਐ ਕਰਨ ਨਾਲ? ਐ ਕਰਨ ਨਾਲ ਬਾਬਾ ਗਲਤ ਥੋੜੀ ਹੋ ਗਿਆ।
ਲੈ ਤੂੰ ਕਰਵਾ ਲੇਂਗੀ ਲਵਪ੍ਰੀਤ ਐਵੇਂ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੈਂ ਨਹੀਂ ਕਹਿੰਦੀ ਵੀ ਸਾਰੇ ਬਾਬੇ ਚੰਗੇ ਹੁੰਦੇ ਨੇ, ਪਰ ਸਾਰੇ ਬਾਬੇ ਮਾੜੇ ਵੀ ਨਹੀਂ ਹੁੰਦੇ ਹੈਗੇ। ਆਪਣਾ ਤਾਂ ਸਾਰਾ ਪਿੰਡ ਜਾਂਦਾ ਉਹਦੇ ਲਵੇ।
ਕੋਈ ਨਹੀਂ ਜਾਂਦਾ ਹੈਗਾ ਲਵਪ੍ਰੀਤ, ਕੋਈ ਵੀ ਬੱਚਾ ਨਹੀਂ ਹੈਗਾ ਸੀ ਉਹਦੇ ਕੋਲ ਸਾਥ ਦੋਨਾਂ ਤੋਂ ਬਿਨਾਂ।
ਐ ਨਹੀਂ ਹੁੰਦਾ ਉਹਦੇ ਲਵੇ ਕੋਈ ਵੀ, ਉਹ ਹਰੇਕ ਨੂੰ ਟਾਈਮ ਦਿੰਦਾ ਅਲੱਗ-ਅਲੱਗ।
ਆਹੋ, ਦਿੰਦਾ ਟਾਈਮ ਆ। ਮੈਨੂੰ ਨੀ ਯਕੀਨ ਹੈਗਾ ਲਵਪ੍ਰੀਤ।
ਨਾ ਤੂੰ ਚਾਹੁੰਦੀ ਨਹੀਂ। ਤੇਰਾ ਜਮੀ ਨੀ ਜੀ ਕਰਦਾ ਜਵਾਕ ਦਾ ਮੂੰਹ ਸਿਰ ਦੇਖਣ ਦਾ?
ਕਿਹਦਾ ਜੀ ਨਹੀਂ ਕਰਦਾ ਹੁੰਦਾ ਜਵਾਕ ਦਾ ਮੂੰਹ ਦੇਖਣ ਦਾ?
ਫੇਰ?
ਮੇਰਾ ਵੀ ਜੀ ਬਥੇਰਾ ਕਰਦਾ।
ਤੂੰ ਨਾ ਸੱਚੇ ਦਿਲੋਂ ਨਹੀਂ ਮੰਨਦੀ ਹੈਗੀ ਉਹਨੂੰ ਅਸਲ ਦੇ ਵਿੱਚ। ਜੇ ਤੂੰ ਸੱਚੇ ਦਿਲੋਂ ਮੰਨੇ ਤੈਨੂੰ ਤਾਂ ਪਤਾ ਲੱਗੇ। ਤੂੰ ਉਹਨੂੰ ਕਦੇ ਉਸ ਨਿਗਾਹ ਨਾਲ ਦੇਖੇ ਨਹੀਂ।
ਹੋਰ ਸੱਚੇ ਦਿਲੋਂ ਕਿਵੇਂ ਮੰਨਦੇ ਹੁੰਦੇ ਨੇ?
ਉਹ ਤਾਂ ਰੱਬ ਦਾ ਰੂਪ ਹੈ, ਰੱਬ ਦਾ ਰੂਪ। ਤੂੰ ਉਹਨੂੰ ਉਸ ਨਿਗਾਹ ਨਾਲ ਦੇਖ।
ਜਿਵੇਂ ਮੰਮੀ ਮੈਨੂੰ ਕਹਿੰਦੀ ਹੈ ਮੈਂ ਉਵੇਂ ਕਰ ਲੈਂਦੀ ਆ। ਮੰਮੀ ਨੇ ਕਿਹਾ ਵੀ ਉੱਥੇ ਚੱਲ, ਮੈਂ ਉੱਥੇ ਵਗ ਗਈ। ਹੋਰ ਦੱਸ ਕੀ ਕਰਾਂ ਹੁਣ?
ਮੈਂ ਵੀ ਛੋਟੀ ਹੁੰਦੀ ਬਾਬੇ ਲਵੇ ਮੈਨੂੰ ਬੇਬੇ ਲੈ ਕੇ ਜਾਇਆ ਕਰਦੀ, ਮੇਰਾ ਤਾਂ ਉਹਨੇ ਕਦੇ ਹੱਥ ਫੜਿਆ ਨਹੀਂ ਸੀ, ਨਾ ਮੇਰੀ ਮਾਂ ਦਾ ਫੜਿਆ।
ਮੈਨੂੰ ਕੀ ਪਤਾ ਭਾਈ ਤੁਹਾਡੇ ਕਿਉਂ ਨਹੀਂ ਫੜੇ ਹੈਗੇ ਹੱਥ। ਮੇਰੇ ਨਾਲ ਤਾਂ ਗਲਤ ਹਰਕਤਾਂ ਕਰਦਾ, ਮੈਨੂੰ ਨਹੀਂ ਚੰਗਾ ਲੱਗਦਾ ਬਾਬਾ। ਦੇਖ ਲਵਪ੍ਰੀਤ।
ਤੈਨੂੰ ਨਾ ਇਹ ਬਹੁਤ ਵੱਡੀ ਗਲਤਫਹਿਮੀ ਹੋਈ ਹੈ। ਕੋਈ ਐਂ ਕਰ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਚੱਲ ਤੂੰ ਨਾ ਜਾ, ਵੀ ਜਾ ਜਾ, ਕੁਛ ਨਹੀਂ ਕਹਿੰਦੀ ਮੈਂ ਤੈਨੂੰ। ਤੂੰ ਕੇਰਾ ਮੇਰੇ ਨਾਲ ਜਾ ਕੇ ਦੇਖ, ਜੇ ਮੈਨੂੰ ਲੱਗਿਆ ਵੀ ਬਾਬੇ 'ਚ ਭਾਈ ਪੱਕਾ ਕੋਈ ਇਹੋ ਜਿਹੀ ਹਰਕਤ ਹੈਗੀ ਐ, ਇਹ ਤੇਰੇ ਨਾਲ ਗਲਤ ਹਰਕਤਾਂ ਕਰਦਾ ਹੈ, ਮੈਂ ਮੁੜ ਕੇ ਤੈਨੂੰ ਉਹਦੇ ਲੈ ਕੇ ਨਹੀਂ ਜਾਂਦੀ, ਪਰ ਮੈਂ ਆਪ ਪਰਖੂੰਗੀ ਜ਼ਰੂਰ।
ਤੈਨੂੰ ਕਿਵੇਂ ਯਕੀਨ ਹੋ ਰਿਹਾ ਲਵਪ੍ਰੀਤ ਬਾਬੇ ਤੇ? ਤੂੰ ਪੜ੍ਹੀ ਲਿਖੀ ਕੁੜੀ ਆ।
ਮੈਂ ਤੈਨੂੰ ਕਿੰਨੇ ਵਾਰ ਦੱਸਤਾ ਭਾਬੀ ਵੀ ਜਿਹਦੇ ਨਾਲ ਤੂੰ ਵਿਆਹੀ ਹੋਈ ਆ ਉਹ ਬਾਬੇ ਦੇ ਪੈਰੋਂ ਹੀ ਹੋਇਆ ਹੈ।
ਚੱਲ ਕੋਈ ਗੱਲ ਨਹੀਂ, ਜੇ ਤੂੰ ਇੰਨਾ ਹੀ ਕਹਿੰਦੀ ਆ ਨਾ, ਮੈਂ ਤੇਰੇ ਨਾਲ ਵਗ ਚੱਲੂੰਗੀ। ਪਰ ਜੇ ਉਹਨੇ ਇਹੋ ਜਿਹੀ ਹਰਕਤ ਕੀਤੀ ਨਾ, ਮੈਨੂੰ ਐਦੋਂ ਮੁੜ ਕੇ ਕਿਸੇ ਨੇ ਵੀ ਨਹੀਂ ਕਹਿਣਾ ਹੈਗਾ ਵੀ ਬਾਬੇ ਕੋਲ ਚੱਲ।
ਮੈਂ ਤੇਰੇ ਨਾਲ ਹੋਊਂਗੀ, ਮੈਂ ਸਾਰਾ ਕੁਝ ਆਪੇ ਨੋਟ ਕਰ ਲੂੰਗੀ ਉੱਥੇ ਜਾ ਕੇ। ਮੈਂ ਮਾਂ ਨੂੰ ਵੀ ਨਹੀਂ ਮੁੜ ਕੇ ਜਾਣ ਦਿੰਦੀ ਫਿਰ।
ਠੀਕ।
ਪਰ ਕੇਰਾਂ ਤਾਂ ਪਰਤਿਆ ਲਓ ਬਾਈ, ਕੋਈ ਪਤਾ ਨਹੀਂ ਹੁੰਦਾ ਹੁੰਦਾ। ਜਦੋਂ ਬੰਦੇ ਨੂੰ ਕਹਿੰਦੇ ਰਾਮ ਆਉਣਾ ਹੁੰਦਾ ਨਾ, ਸਵਾਹ ਦੀ ਮੁੱਠੀ ਨਾਲ ਵੀ ਰਾਮ ਆ ਜਾਂਦਾ ਹੁੰਦਾ ਹੈ। ਜਦੋਂ ਰਾਮ ਆਉਣਾ ਹੀ ਨਾ ਹੋਵੇ ਫਿਰ ਭਾਵੇਂ ਚਾਹੇ ਬੰਦਾ ਸਾਰੀ ਦੁਨੀਆ ਘੁੰਮ ਲੇ, ਤਾਂ ਨਹੀਂ ਰਾਮ ਆਉਂਦਾ।
ਫਿਰ ਮੰਮੀ ਜਾਂਦੀ ਤਾਂ ਹੁੰਦੀ ਆ, ਹਾਲੇ ਤੱਕ ਕੁਛ ਤਾਂ ਹੋਇਆ ਤਾਂ ਹੈ ਨਹੀਂਗਾ।
ਮੰਮੀ ਜਾਂਦੀ ਹੁੰਦੀ ਆ ਨਾ, ਉਸ ਨੀਤ ਨਾਲ ਤੂੰ ਤਾਂ ਨਹੀਂ ਜਾਂਦੀ। ਅਸੀਂ ਉਰੇ ਆਏ ਆ ਵੀ ਸਾਡੇ ਵੀ ਆਉਣ ਦਾ ਮਾੜਾ ਮੋਟਾ ਲਾਜ ਰੱਖ ਦੇ।
ਚੱਲ ਕੋਈ ਗੱਲ ਨਹੀਂ, ਫਿਰ ਵਗ ਜੂੰਗੀ।
ਹਾਂ।
ਜੇ ਤੂੰ ਇੰਨਾ ਹੀ ਕਹਿੰਦੀ ਆ।
ਆਪਾਂ ਤੜਕੇ ਚੱਲਾਂਗੇ ਤੇ ਉਹਦੇ ਚੇਲੇ ਦਾ ਨੰਬਰ ਹੈਗਾ ਬੇਬੇ ਲਵੇ, ਉਹਨੂੰ ਫੋਨ ਲਾ ਕੇ ਕਹਿ ਦਾਂਗੇ ਵੀ ਇੰਨੇ ਵਜੇ ਆਵਾਂਗੇ ਭਈ ਅਸੀਂ ਤੜਕੇ, ਨਾਲੇ ਅੱਜ ਦਾ ਦਿਨ ਤਾਂ ਅਸੀਂ ਉਰੇ ਹੈਗੇ ਆ, ਫਿਰ ਤੜਕੇ ਅਸੀਂ ਆਪਦੇ ਘਰੇ ਵਗ ਜਾਂਗੇ।
ਅੱਛਾ।
ਫਿਰ ਤੇਰੇ ਬਾਈ ਮਗਰ ਨਾਲ ਲੱਗ, ਬੰਦੇ ਤਾਂ ਹੀ ਹੁੰਦੇ ਨੇ ਬੰਦੇ। ਇਹ ਯਾਰ ਤੈਨੂੰ ਕਿਹੜੇ ਪਾਸੇ ਲੱਗਦਾ? ਇਹ ਤਾਂ ਗੁਰਦੁਆਰਾ ਸਾਹਿਬ ਨਹੀਂ ਕਦੇ ਮੱਥਾ ਟੇਕਿਆ ਨੇ ਤਾਂ। ਮੈਂ ਇਹ ਨਹੀਂ ਕਹਿੰਦੀ ਗੁਰਦੁਆਰੇ ਨੂੰ ਨਾ ਮੰਨੋ ਭਾਈ, ਸਭ ਤੋਂ ਵੱਡੇ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਨੇ, ਆਪਣੇ 11ਵੇਂ ਗੁਰੂ, ਉਦੋਂ ਉੱਪਰ ਤਾਂ ਕੁਝ ਵੀ ਨਹੀਂ।
ਹੂੰ।
ਪਰ ਇਹ ਵੀ ਤਾਂ ਰੱਬ ਨੂੰ ਮੰਨਦੇ ਨੇ ਵਿਚਾਰੇ, ਇਹ ਕਿਹੜਾ ਆਪਾਂ ਨੂੰ ਵਹਿਮਾਂ ਭਰਮਾਂ ਚ ਪਾਉਂਦੇ ਨੇ? ਕਦੇ ਇਹਨੇ ਹੈਗੇ ਵੀ ਫਲਾਣਾ ਟੂਣਾ ਕਰਿਆ ਜਾਂ ਐ ਕਰਿਆ ਫਲਾਣਾ ਸੀ ਬਹਿ ਵਗ ਜਾ, ਕਿਹਾ ਕਦੇ? ਰੱਬ ਦਾ ਨਾਂ ਲੈਣ ਨੂੰ ਕਹਿੰਦੇ ਨੇ ਇਹ ਆਪਾਂ ਨੂੰ।
ਚੱਲ ਕੋਈ ਗੱਲ ਨਹੀਂ, ਫਿਰ ਵਗ ਚੱਲਾਂਗੇ ਆਪਾਂ ਕੱਲ ਨੂੰ।
ਹਾਂ, ਚੱਲ ਤੂੰ ਪਾ ਲਿਆ ਚਾਹ ਭਾਬੀ ਹੈ।
ਚੰਗਾ।
ਹਾਂ।
ਜਾ ਬਹਿ ਜਾ ਅੰਦਰ ਜਾ ਕੇ। ਇਹਨਾਂ ਦੇ ਦਿਮਾਗ 'ਚ ਹੈ ਠੀਕਰਾ ਮੁੱਦਾ ਵੱਜਿਆ ਪਿਆ, ਸਾਰੇ ਉਹ ਬਾਬੇ ਕੋਲ ਵਗ ਜਾ, ਬਾਬੇ ਕੋਲ ਵਗ ਜਾ। ਵੀ ਮੈਂ ਦੇਖਿਆ ਹੋਇਆ ਬਾਬਾ ਕਿਹਾ ਜਾ ਹੱਥ ਫੜਦਾ ਕਿਵੇਂ।
ਨਾ ਐਂ ਬੁਲਾਏ ਸੀ ਤੂੰ ਮੈਨੂੰ ਦੱਸ ਤਾਂ ਦਿੰਦੀ ਵੀ ਇਹ ਫੋਨ ਕਰ ਰੱਖਿਆ ਮੈਂ।
ਮੇਰੇ ਨਾਲ ਤਾਂ ਸਾਰਿਆਂ ਨੇ ਕਲੇਸ਼ ਪਾ ਲਿਆ, ਫਿਰ ਮੈਂ ਬੁਲਾਵਾਂ ਨਾ ਤਾਂ ਹੋਰ ਕੀ ਕਰਾਂ?
ਬੁਲਾਵਾਂ ਨਾ। ਕੁੜੀ ਵੀ ਮਗਰ ਲਾ ਰੱਖੀ ਹੈ, ਕਹਿਣਾ ਤਾਂ ਕੀ ਤੀ।
ਆਹੋ ਜੇ
ਇੱਥੇ ਤਾਂ ਕਲੇਸ਼ ਪੈਂਦੀ ਪੈਂਦਾ, ਤੂੰ ਉੱਥੇ ਵੀ ਕਲੇਸ਼ ਪਵਾਏਂਗੀ। ਮੈਂ ਤੈਨੂੰ ਦੱਸਾਂ, ਤੂੰ ਕੁੜੀ ਦਾ ਘਰ ਉਜਾੜੇਂਗੀ। ਹਾਂ,
ਤੂੰ ਵਸਾ ਦੇਂਗਾ ਆ ਜਿਹੜਾ ਦਾਰੂ ਪੀ ਪੀ ਕੇ ਤੇ ਫਿਰਦਾ ਰਹਿਣਾ ਹੈ।
ਵਸਾ ਦੇ ਕਿਉਂਕਿ ਇਹਦਾ ਸਾਰਾ ਦਿਨ ਦਾਰੂ ਦਾਰੂ।
ਹਾਂ
ਉਹ ਦੇਖਿਆ ਕਿਵੇਂ ਮੂੰਹ ਬਣਾ ਕੇ ਗਿਆ ਸੀ ਅੰਦਰ ਨੂੰ ਪ੍ਰਾਹੁਣਾ ਹੈ। ਉਹੀ ਗੱਲ ਆ, ਉਹ ਕਹੂਆ ਸਾਰੀਆਂ, ਹੁਣ ਕੀ ਕਰੇ ਭਈ, ਸ਼ਰਮੋ ਸ਼ਰਮੀ ਉਹ ਚੁੱਪ ਕਰ ਰਿਹਾ ਸੀਗਾ, ਲੈ ਕੇ ਉੱਥੇ ਤੁਰ ਜਾਂਦੀ ਆ। ਉਹ ਤੈਨੂੰ ਕਹੂਆ ਤੈਨੂੰ ਵੀ ਤੂੰ ਮੇਰਾ ਨਾਂ ਘਰ ਪੱਟ, ਉਹਦਾ ਮੂੰਹ ਖਲਾਏਂਗੀ ਤੂੰ ਪ੍ਰਾਹੁਣੇ ਦਾ, ਮੈਂ ਤੈਨੂੰ ਦੱਸਾਂ ਗੱਲ।
ਟਿਕ ਜਾ ਕਰ, ਟਿਕ ਜਾ ਕਰ।
ਹਾਂ, ਕਹਿਤਾ ਕੀ ਆਹ, ਉਹ ਅਗਲਾ ਰਾਜੀ ਨਹੀਂ ਹੈਗਾ ਭਈ ਆਪਦੇ ਪਰਿਵਾਰ ਨੂੰ ਕਿਉਂ ਤੋਰੇ, ਹੁਣ ਆਪਾਂ ਨੂੰ ਕੀ ਲੋੜ ਆ ਕੁੜੀ ਨੂੰ ਕਹਿਣ ਦੀ।
ਕਿ ਪ੍ਰਾਹੁਣੇ ਨੂੰ ਮੈਂ ਕੀ ਕਹਤਾ? ਆ ਤੇਰੇ ਮਗਰ ਲੱਗਿਆ, ਤੇਰੇ ਮਗਰ।
ਹੈਂ, ਤੇਰੇ ਮਗਰ ਲੱਗਿਆ, ਕੀ ਗੱਲ ਹੋ ਗਈ ਬੌਲਾ, ਉਹਨੂੰ ਵੀ ਪਤਾ ਨਹੀਂ ਦੁਨੀਆਦਾਰੀ ਦਾ, ਮੇਰੇ ਮਗਰ ਲੱਗਿਆ।
ਹਾਂ, ਤੇਰੇ ਮਗਰ ਲੱਗਿਆ। ਜੇ ਤੇ ਤੂੰ ਨਾ ਬਸਣ ਦੇਈਂ ਘਰ।
ਨਾ ਬਸਣ ਦੀ ਉਹੀ ਗੱਲ ਆ, ਫਿਰੀ ਜਾਂਦੇ ਨੇ ਉਹ ਮਗਰ ਉਹਦੇ। ਉਹੀ ਗੱਲ ਆ ਵੀ ਕੋਈ ਚੱਜ ਦਾ ਹੋਵੇ, ਚਲ ਆਪਾਂ ਮੰਨ ਲਈਏ, ਮੈਂ ਆਪ ਵੀ ਵਗ ਜਾ। ਸਾਧੂ ਸੰਤ ਪਹਿਲਾਂ ਹੁੰਦੇ ਸੀਗੇ, ਹੁਣ ਕਿਹੜਾ ਸਾਧੂ ਸੰਤ ਰਹਿ ਗਿਆ ਹੈ? ਕਿਵੇਂ ਬੁੱਥ ਚ ਵਾੜੀਏ ਤੁਹਾਡੇ, ਕਿਵੇਂ ਵਾੜੀਏ ਬੁੱਥ ਚ?
ਜੇ ਹੁਣ ਕੁੜੀ ਨੇ ਮੇਰੇ ਹੱਕ ਦੀ ਗੱਲ ਕਰਤੀ ਤਾਂ ਹੁਣ ਆਖ ਕੁੜੀ ਵੀ ਮਾੜੀ ਹੋ ਗਈ, ਤਾਂ ਕੁੜੀ ਵੀ ਮਗਰ ਲਾ ਲਈ। ਤੂੰ ਤਾਂ ਨਹੀਂ ਮੇਰੇ ਮਗਰ ਲੱਗਦਾ। ਆ 25 ਸਾਲ ਐ ਕੱਢ ਲੈ ਤੇਰੇ ਨਾਲ ਆਹੀ ਕੁੱਤ ਕਲੇਸ਼ ਚ।
ਇਹ ਪਤਾ ਨਹੀਂ ਕਿਉਂ ਬੁੜੀਆਂ ਦੀ ਤਾਂ ਤੁਹਾਡੀ ਬੁੱਧੀ ਭ੍ਰਿਸ਼ਟ ਹੁੰਦੀ ਹੈ, ਹੁੰਦੀ ਹੈ ਭਾਈ। ਤੁਸੀਂ ਤਾਂ ਅਨਪੜ੍ਹ ਆ, ਲੈ ਪੜ੍ਹੀਆਂ ਲਿਖੀਆਂ ਵੀ ਪਤਾ ਨਹੀਂ ਕੀ ਤਾਂ ਇਹਨਾਂ ਦੇ ਦਿਮਾਗ ਨੂੰ ਹੋਇਆ। ਉਹ ਵੀ ਕੋਈ ਡਾਕਟਰੀ ਇਲਾਜ ਹੁੰਦੇ ਨੇ ਕੋਈ, ਤੂੰ ਉੱਥੇ ਇਲਾਜ ਕਰਾਓ ਜੇ ਕੋਈ ਚੱਲ ਹੱਲ ਬਣਦਾ ਆਪਣਾ। 2 ਰੁਪਏ ਲਾਈ ਜਾਂਦੇ ਆ ਭਾਈ, ਹੋਰ ਲਾ ਦਾਂਗੇ।
ਬੇ 2 ਸਾਲ ਹੋ ਗਏ ਡਾਕਟਰਾਂ ਤੋਂ ਘਰ ਲਟਾਉਂਦਿਆਂ ਨੂੰ, ਕੋਈ ਫਾਇਦਾ ਹੋਇਆ?
ਫਿਰ ਫਾਇਦਾ ਉੱਥੇ ਵੀ ਨਹੀਂ ਹੁੰਦਾ, ਜੇ ਕਰਮਾਂ 'ਚ ਨਾ ਹੋਇਆ ਫਿਰ ਉੱਥੇ ਵੀ ਨਹੀਂ ਹੁੰਦਾ। ਮੈਂ ਤੈਨੂੰ ਦੱਸਾਂ ਗੱਲ ਹੈਂ, ਕਿਉਂ ਘਰ ਉਜਾੜਦੀ ਆਂ ਤੂੰ, ਕਿਉਂ ਘਰ ਉਜਾੜਦੀ ਆਂ?
ਆ ਤੁਸੀਂ ਤਾਂ ਆਹੀ ਬੋਲ ਰੱਖਿਓ, ਜੇ ਕਰਮਾਂ 'ਚ ਨਾ ਹੋਇਆ ਨਾ ਹੋਇਆ, ਜੇ ਕਰਮਾਂ 'ਚ ਨਾ ਹੋਇਆ ਨਾ, ਮੈਂ ਮੁੰਡੇ ਦਾ ਦੂਜਾ ਵਿਆਹ ਕਰ ਦੂੰ,
ਆਹੀ ਬੋਲ ਰੱਖਿਆ, ਦੂਜਾ ਵਿਆਹ ਕਰ ਦੂੰਗਾ। ਐਂ ਦੂਜਾ ਕਿਵੇਂ ਕਰ ਦੇਂਗੀ?
ਕਰ ਦੂੰਗੀ।
ਹਾਂ, ਕੀ ਗੱਲ ਆ?
ਹਾਂ, ਜਦੋਂ ਜਦੋਂ
ਮੈਂ ਕੋਈ ਬੱਕਰੀ ਆ ਉਹ, ਕੋਈ ਮੈਂਸ ਆ ਉਹ?
ਨਾ ਜਦੋਂ ਕੋਈ ਉਹ ਕੋਈ ਵੰਸ਼ ਨਹੀਂ ਦੇ ਸਕਦੀ ਘਰ ਦਾ, ਤੇ ਫਿਰ ਉਹ ਤਾਂ ਮੈਂ ਗਾਹ ਗਾਉਣਾ ਹੈਗਾ
ਹਾਂ, ਬਾਤ ਨਹੀਂ। ਕੀ ਪਤਾ ਹੁਣ ਕੁਦਰਤੀ ਹੈ ਭਈ, ਇਹਦੇ 'ਚ ਵੀ ਚੱਲ ਕੋਈ ਖੋਟ ਮੱਠ ਹੋ ਸਕਦਾ ਜਵਾਕ 'ਚ ਹੈਂ, ਖਾਣੇ ਪੀਣੇ ਇਹੋ ਜਿਹੇ ਹੋ ਗਏ ਕੋਈ ਸਾਰੇ ਆ ਕਿਸੇ ਦੇ ਜ਼ਹਿਰੀਲੇ ਖਾਣੇ ਹੋ ਗਏ। ਹੁਣ ਪਹਿਲਾਂ ਵਾਲਾ ਤਾਂ ਹੈ ਨਹੀਂ ਭਈ ਵੀ ਸ਼ੁੱਧ ਖੁਰਾਕਾਂ ਹੋਣਗੀਆਂ।
ਨਾ। ਆਪਣੇ ਵਿਆਹ ਨੂੰ ਤਾਂ 2 ਸਾਲ ਵੀ ਨਹੀਂ ਹੋਏ ਸੀ ਪੂਰੇ ਹਜੇ। ਆ ਜਦੋਂ ਤੇਰੀ ਮਾਂ ਤੜਫਣ ਲੱਗ ਗਈ ਸੀ, ਤੂੰ ਤਾਂ ਉਹਦੇ ਮਗਰ ਲੱਗ ਗਿਆ ਸੀ ਉਦੋਂ ਹੀ ਉਹਦੀ, ਤੇ ਮਾਂ ਦੇ ਮਗਰ ਕਿਵੇਂ ਲੱਗ ਗਿਆ ਸੀ?
ਹੈਂ, ਫਿਰ ਮੈਂ ਕਹਿੰਦਾ ਬੁੜੀਆਂ ਦੀ ਤਾਂ ਆਦਤ ਹੁੰਦੀ ਹੈ ਸਭ ਦੀ। ਮੈਂ ਕਦ ਕਹਿੰਦਾ ਮਾਂ ਨੂੰ, ਮੈਂ ਕਿਤੇ ਨਹੀਂ ਬੋਲਿਆ ਜੀ ਉਹਨੂੰ ਵੀ ਚੱਲ ਕੋਈ ਗੱਲ ਨਹੀਂ ਭਈ, ਹੋ ਜੂ ਹੌਲੀ ਹੌਲੀ, ਆਹ ਸੁੱਖ ਨਾਲ ਰੰਗ ਲਾ ਕੇ ਮੁੰਡਾ ਹੋ ਗਿਆ, ਕੁੜੀ ਹੋ ਗਈ।
ਹੁੰਦੀ ਐ ਨਾ ਇਹ ਹੋਰ। ਹਾਂ, ਫਿਰ ਉਦੋਂ ਤਾਂ ਤੈਂ ਹਟਾਈ ਨਾ। ਹਾਂ, ਉਹ ਤਾਂ ਤੈਨੂੰ ਆਏ ਸੀ ਵੀ ਚੱਲ ਮੇਰਾ ਆਪਦੇ ਜਵਾਕ ਹੋਣਗੇ, ਤਾਂ ਉਦੋਂ ਤਾਂ ਤੂੰ ਬੋਲਿਆ ਨਹੀਂ। ਜਦੋਂ ਉੱਥੇ ਉਦੋਂ ਜਾਂਦੀ ਹੁੰਦੀ ਸੀ ਮੈਂ, ਬੇਬੇ ਲੈ ਕੇ ਜਾਂਦੀ ਸੀ ਮੈਨੂੰ
ਬੇਬੇ ਮੈਂ ਤਾਂ ਬਥੇਰਾ ਕਲੇਸ਼ ਕਰਦਾ, ਮੈਂ ਤਾਂ ਪਹਿਲੇ ਦਿਨ ਹੀ ਹੱਕ ਚ ਹੈਗਾ ਇਹ ਕੰਮ ਦੇ।
ਕਰਦਾ ਸੀ ਕਲੇ।
ਫੇਰ ਸੁੱਖ ਨਾਲ ਰੰਗ ਲੱਗ ਗਏ, ਪਹਿਲਾਂ ਪੁੱਤ ਹੋ ਗਿਆ, ਮਗਰੇ ਧੀ ਹੋ ਗਈ।
ਮਗਰੇ ਧੀ ਹੋ ਗਈ, ਫਿਰ ਉਹ ਤਾਂ ਹੋਣੀ ਤੀ। ਉਹ ਜੇ ਉੱਥੇ ਨਾ ਜਾਂਦੇ ਦੁਨੀਆ। ਅੱਛਾ, ਇੰਨਾ ਨਹੀਂ ਉਹ ਹੋਈ ਹੈ, ਇਹਦੇ ਸਿਰ ਤੇ ਹੋਈ ਹੈ। ਵੀ ਮਰੀ ਜਾਂਦੀ ਢਿੱਡ ਜਾਂ ਸਾਧੂ ਸੰਤ ਆ, ਉਹ ਕੰਮ ਤਾਂ ਕੋਈ ਛੱਡਦਾ ਨਹੀਂ। ਸਾਧੂ ਸੰਤ ਐਂ ਕਰਦੇ ਹੁੰਦੇ ਨੇ, ਨਰੇਗਾ 'ਚ ਉਹ ਨਹੀਂ ਛੱਡਦਾ, ਉੱਥੇ ਕਾਰਡ ਬਣਾਈ ਫਿਰਦਾ ਹੁੰਦਾ। ਪਤਾ ਨਹੀਂ ਕਿਹੜੇ ਨੂੰ ਕਹਿੰਦਾ ਸੀ, ਮਸਟੋਲ ਨਹੀਂ ਪਏ ਕਹਿੰਦਾ ਹਜੇ। ਲੈ ਗੱਲਾਂ ਦੇਖ ਲੈ ਉਹਦੀਆਂ।
ਆ ਮਾਰੀ ਜਾਣਾ ਤੂੰ ਤਾਂ ਆਪਦੀ ਭਕਾਈ। ਪਤਾ ਕਿੱਡੀ ਦੂਰੋਂ ਦੂਰੋਂ ਆਉਂਦੇ ਨੇ ਉਹਦੇ ਕੋਲੇ? ਰਾਜਸਥਾਨ ਚੋਂ ਆਏ ਸੀ ਉਹਦੇ ਕੋਲੇ।
ਹਾਂ, ਰਾਜਸਥਾਨ ਚੋਂ ਆਏ ਸੀ, ਮੈਨੂੰ ਪਤਾ। ਤੈਨੂੰ ਪਤਾ ਕਿਵੇਂ ਆਏ ਸੀ?
ਕਿਵੇਂ ਆਏ ਸੀ?
ਹਾਂ, ਨਰਮੇ ਦੇ ਚੁਗਣ ਗਿਆ ਸੀ ਉੱਥੇ, ਪੈਸੇ ਲੈ ਕੇ ਭੱਜਿਆ, ਨਰਮਾ ਚੁਗਿਆ ਨਹੀਂ ਅਗਲੇ ਦਾ, ਗਰਮੀ ਲੱਗੀ ਜ਼ਿਆਦਾ।
ਕੀ ਮੈਂ ਮਰ ਜਾਂ, ਤੇ ਤੂੰ ਨਾਲ ਗਿਆ ਸੀ?
ਛਿੱਤਰ ਤਾਂ ਫੇਰ ਕੇ ਗਏ ਨੇ, ਮੈਨੂੰ ਪਤਾ ਸਾਰੀ ਗੱਲ ਦਾ।
ਆਹੋ, ਤੈਂ ਤਾਂ ਕਹਿਣਾ ਹੀ ਸੀਗਾ। ਹੁਣ ਮੈਂ ਤਾਂ ਜਾਊਂਗੀ, ਮੈਂ ਤਾਂ ਮਾਫੀ ਮੰਗ ਕੇ ਆਊਂਗੀ ਭਾਈ ਬਾਬੇ ਤੋਂ।
ਤੂੰ ਟੱਪੀ ਫਿਰ ਅੱਜ ਬਾਰਾ, ਉਹੀ ਗੱਲ ਆ, ਕੁੜੀ ਦਾ ਘਰ ਵੀ ਉਜਾੜੇਂਗੀ, ਹਟਦੀ ਹੀ ਨਹੀਂ, ਹਟਦੀ ਹੀ ਨਹੀਂ ਫਿਰ।
ਕਿਉਂ, ਮੈਂ ਕਿਉਂ ਉਜਾੜੂੰਗੀ ਕੁੜੀ ਦਾ ਘਰ?
ਉਹੀ ਤਾਂ ਗੱਲ ਆ, ਉਹਨੂੰ ਲੈ ਕੇ ਤੁਰੀ ਫਿਰਦੀ ਹੈਗੀ, ਫਿਰ ਕੱਲ ਨੂੰ ਕੁੱਟ ਕੇ ਉਹਨੇ ਪ੍ਰਾਹੁਣੇ ਨੇ ਕੱਢਤੀ, ਫੇਰ ਕੀ ਕਰੇਂਗੀ? ਹੈਂ? ਕੀ ਜਵਾਬ ਦੇਂਗੀ?
ਤੇਰੇ ਵਰਗਾ ਨਹੀਂ ਹੈਗਾ।
ਤੇਰੇ ਵਰਗਾ ਨਹੀਂ ਹੈਗਾ, ਫਿਰ ਤੇਰੀਆਂ ਸੁਣਦਾ ਨਾ, ਇੱਥੇ ਬੈਠਾ ਨਾ ਰਹਿੰਦਾ ਉਹ, ਅੱਕ ਕੇ ਤਾਂ ਉਹ ਅੰਦਰ ਗਿਆ ਜਦੋਂ ਹਟੀਏ ਨਹੀਂ, ਹਟੀਏ ਨਹੀਂ।
ਫਿਰ ਕੁੜੀ ਨੂੰ ਮੈਂ ਕਿਹੜਾ ਧੱਕੇ ਨਾਲ ਲੈ ਕੇ ਜਾਣੀ, ਜਦੋਂ ਕੁੜੀ ਆਪ ਹੀ ਕਹਿੰਦੀ ਹੈ, ਕਹਿੰਦੀ ਕਿ ਆਪਾਂ ਨਾਲ ਚੱਲੂਗੀ।
ਕੁੜੀ ਤਾਂ ਫਿਰ ਮਗਰ ਲੱਗੂ। ਇਹ ਪਹਿਲਾਂ ਤੂੰ ਕੀ ਟਿੰਡੀਆਂ ਮੰਗਦੀ ਸੀ, ਟੈਲੀਫੋਨ ਲਾ ਕੇ ਬੁਲਾਏ ਨੇ, ਅਗਲੇ ਦੇ ਘਰੇ ਕੰਮ ਧੰਦੇ ਨੇ, ਕਰਨ ਦੇ, ਰਾਜੀ ਖੁਸ਼ੀ ਬਸਣ ਦੇ।
ਨਾ ਉਹਨਾਂ ਨੂੰ ਕੀ ਹੋਇਆ? ਚੰਗੇ ਭਲੇ ਰਾਜੀ ਖੁਸ਼ੀ ਵਸਦੇ ਨੇ ਉਹ ਤਾਂ ਆਪਦੇ ਘਰੇ। ਆ ਤੁਹਾਡੇ ਵਾਂਗੂ ਕਲੇਸ਼ ਨਹੀਂ ਪੈਂਦਾ ਉਹਨਾਂ ਦੇ ਘਰੇ ਰੋਜ਼।
ਕਲੇਸ਼ ਪੈਂਦਾ ਤਾਂ ਨਹੀਂ, ਪਵਾ ਦੇਂਗੀ ਤੂੰ, ਹਟਦੀ ਨਹੀਂ।
ਤੂੰ ਤਾਂ ਨਾ ਸਾਰੀ ਗੱਲ ਮੇਰੇ ਤੇ ਲਿਆ ਕੇ ਛੱਡਿਆ ਕਰ, ਮੇਰਾ ਨਾ ਖਹਿੜਾ ਛੱਡੀਂ ਤੂੰ।
ਭੌਂਕੀ ਜਾਂਦੀ ਹੈ, ਪਤਾ ਨਹੀਂ ਇਹ ਜਨਾਨੀ ਨੂੰ ਕਿਵੇਂ ਸਮਝਾਈਏ, ਸਾਰੀ ਉਮਰ ਨਿਕਲ ਗਈ ਇਹਦੀ, ਸਾਰੀ ਉਮਰ ਐਂ ਫਿਰਦੀ ਦੀ ਵੀ ਘਰੇ ਉੱਥੇ ਮਾਰੀ ਜਾਣਗੀਆਂ ਝਾੜੂ, ਆਪਦੇ ਘਰੇ ਸਫਾਈ ਕਰ ਲਓ ਨਾ ਜੀ।